ਅੱਜ ਤੋਂ 3 ਮਹੀਨੇ ਪਹਿਲਾਂ ਤੁਸੀਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵੇਖੀ ਸੀ ਕਿ ਪਿਤਾ ਨੇ ਆਪਣੀ ਲੜਕੀ ਦੇ ਹੱਥ ਪੈਰ ਬੰਨ੍ਹ ਕੇ ਤੇ ਉਸ ਨੂੰ ਨਹਿਰ ਵਿੱਚ ਸੁੱਟਤਾ। ਉਹ ਬੱਚੀ ਜਿਹੜੀ ਨਹਿਰ ਦੇ ਵਿੱਚ ਸੁੱਟੀ ਸੀ, ਹੁਣ ਉਹ ਬੱਚੀ ਮਰੀ ਨਹੀਂ ਗੀ, ਉਹ ਬੱਚੀ ਸੋਸ਼ਲ ਮੀਡੀਆ ਤੇ ਆ ਗਈ ਹੈ। ਉਹ ਬੱਚੀ ਨੇ ਆ ਕੇ ਆਪਣਾ ਬਿਆਨ ਦਿੱਤਾ ਇੱਕ ਚੈਨਲ ਤੇ ਕਿ ਮੇਰੇ ਪਿਤਾ ਨੇ ਮੈਨੂੰ ਜਦੋਂ ਨਹਿਰ ਦੇ ਵਿੱਚ ਸਿੱਟਿਆ ਕਿ ਮੇਰੇ ਉਸਨੇ ਹੱਥ ਬੰਨੇ ਸੀ, ਪੈਰ ਨਹੀਂ ਬੰਨੇ ਸੀ। ਜਦੋਂ ਉਸਨੇ ਮੈਨੂੰ ਸੁੱਟਿਆ ਤੇ ਉਸ ਤੋਂ ਬਾਅਦ ਮੇਰੇ ਹੱਥ ਪੈਰ ਖੁੱਲ੍ਹ ਗਿਆ। ਉਹ ਬੱਚੀ ਨੇ ਸੋਸ਼ਲ ਮੀਡੀਆ ਤੇ ਆ ਕੇ ਜੋ ਕੁਝ ਕਿਹਾ, ਉਸ ਵਿਸ਼ੇ ਤੇ ਗੱਲ ਕਰਾਂਗੇ। ਸਾਡੇ ਨਾਲ ਜਸਵਿੰਦਰ ਸਿੰਘ ਜੀ ਜੈਤੋ ਆ। ਜਸਵਿੰਦਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਅਵਤਾਰ ਜੀ। ਸਾਡੇ ਚੈਨਲ ਦੇ ਜ਼ਰੀਏ ਦੇਸ਼ ਦੁਨੀਆ 'ਚ ਤੁਸੀਂ ਇਹ ਗੱਲਬਾਤ ਨੂੰ ਸੁਣ ਰਹੇ ਹੋ, ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਕਿਵੇਂ ਦੇਖੋਗੇ, ਉਹ ਲੜਕੀ ਨੇ ਸੋਸ਼ਲ ਮੀਡੀਆ ਤੇ ਆ ਕੇ ਆਪਣਾ ਇੱਕ ਬਿਆਨ ਦਿੱਤਾ ਕਿ ਮੈਂ ਮਰੀ ਨਹੀਂ, ਲੋਕ ਇਸ ਚੀਜ਼ ਨੂੰ ਮੰਨਣ ਨੂੰ ਵੀ ਤਿਆਰ ਨਹੀਂ ਵੀ ਐਡੀ ਨਹਿਰ ਦੇ ਵਿੱਚ ਇੱਕ ਬੱਚੀ ਨੂੰ ਸਿੱਟਿਆ ਹਨੇਰੀ ਰਾਤ, ਕਿ ਉਹ ਬਚ ਕਿਵੇਂ ਗਈ?
ਜੀ। ਬਿਲਕੁਲ ਜੀ। ਜਿਵੇਂ ਆਪਾਂ ਜਿਹੜੇ ਪੰਜਾਬੀ ਆ ਨਾ ਜੀ, ਖਾਸ ਕਰ ਇੰਡੀਅਨ ਜਾਂ ਪੰਜਾਬੀ, ਆਪਾਂ ਰੱਬ 'ਚ ਬਹੁਤ ਭਰੋਸਾ ਰੱਖਣ ਵਾਲੇ ਆ ਤੇ ਗੁਰਬਾਣੀ ਇਹ ਫਰਮਾਉਂਦੀ ਹੈ, ਗੁਰਬਾਣੀ ਦਾ ਫਰਮਾਨ ਹੈ, ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਉਹ ਕਹਿੰਦੇ ਜੇ ਤੁਹਾਨੂੰ ਮਾਰਨ ਵਾਲਾ ਕੋਈ ਸੋਚ ਰਿਹਾ ਨਾ ਮਾਰਨ ਦਾ, ਤੇ ਜਿਹੜਾ ਰੱਖਣ ਵਾਲਾ, ਤੁਹਾਨੂੰ ਬਚਾਉਣ ਵਾਲਾ ਅਕਾਲ ਪੁਰਖ ਸੱਚੇ ਪਾਤਸ਼ਾਹ ਵਾਹਿਗੁਰੂ ਹੈ, ਉਹ ਮਾਰਨ ਵਾਲੇ ਨੂੰ ਰੱਖਣ ਵਾਲਾ ਹਜ਼ਾਰਾਂ ਗੁਣੇ ਵੱਧ ਬਲਸ਼ਾਲੀ, ਵੱਧ ਬਲਵਾਨ ਹੁੰਦਾ। ਇਹੀ ਚੀਜ਼ ਵਾਪਰੀ ਉਸ ਕੁੜੀ ਦੇ ਨਾਲ। ਪ੍ਰੀਤ ਉਹਦਾ ਨਾਂ ਹੈ ਕੁੜੀ ਦਾ। ਤੇ ਉਹਦੇ ਦੱਸਣ ਮੁਤਾਬਕ ਜਿਹੜੀਆਂ ਖਬਰਾਂ ਉਦੋਂ ਆਪਾਂ ਕੀਤੀਆਂ, ਉਹਦੇ ਵਿੱਚ ਜਿੰਨਾ ਪਤਾ ਲੱਗਿਆ ਚੈਨਲਸ ਦੇ ਜ਼ਰੀਏ ਜਾਂ ਆਪਾਂ ਗੱਲਬਾਤ ਕੀਤੀ, ਤਾਂ ਉਹਦੇ ਵਿੱਚ ਇਹ ਨਿਕਲ ਕੇ ਆਇਆ ਕਿ ਕੁੜੀ ਦੇ ਚਾਲ ਚੱਲਣ ਦੇ ਆਚਰਣ ਦੇ ਚੱਲਦਿਆਂ ਤੇ ਉਹਦੇ ਪਿਓ ਨੇ ਇਹ ਫੈਸਲਾ ਲਿਆ ਸੀ ਕਿ ਮੈਂ ਇਹਨੂੰ ਮਾਰ ਦੇਣਾ, ਮੈਂ ਇਹਨੂੰ ਰੱਖਣਾ ਨਹੀਂ। ਨਹਿਰ ਤੇ ਜਦੋਂ ਸੁੱਟਣ ਜਾ ਰਿਹਾ ਉਹਨੂੰ, ਹੱਥ ਪੈਰ ਉਹਦੇ ਹੱਥ ਨਹੀਂ, ਸੌਰੀ, ਉਹਦੇ ਪੈਰ ਨਹੀਂ, ਉਹਦੇ ਹੱਥ ਬੰਨੇ ਹੋਏ ਆ, ਉਹ ਚੁੱਪ ਕਰਕੇ ਦੇਖ ਰਹੀ ਹੈ, ਜਿਵੇਂ ਇੱਕ ਸਟੈਚੂ ਨਹੀਂ ਹੁੰਦਾ ਇਸ ਤਰ੍ਹਾਂ ਹਨਾ। ਉਹ ਸਾਰੀਆਂ ਵੀਡੀਓ ਦੁਨੀਆ ਭਰ 'ਚ ਦੇਖੀਆਂ ਗਈਆਂ। ਉਹਦੀ ਮਾਂ ਜਿਹੜੀ ਕੋਲੇ ਖੜੀ ਹੈ ਤੇ ਉਹ ਵੀ ਉਹ ਮਤਲਬ ਗੱਲਬਾਤ ਆਪਦੀ ਕਰ ਰਹੇ ਵੀ ਮੈਂ ਇਹਨੂੰ ਸਿੱਟਣਾ, ਮੈਂ ਇਹਨੂੰ ਆਹ ਕਰਨਾ ਹਨਾ। ਉਹ ਅਸਲ ਦੇ ਵਿੱਚ ਹੁਣ ਜਿਹੜੀ ਗੱਲ ਨਿਕਲ ਕੇ ਆਈ, ਉਦੋਂ ਇਹ ਲੱਗਿਆ ਨਾ ਕਿ ਸਾਰਾ ਕੁਝ ਜੋ ਕੀਤਾ ਉਹ ਪਿਓ ਨੇ ਕੀਤਾ ਤੇ ਕੁੜੀ ਮਜਬੂਰ ਹੈ। ਬਾਅਦ ਦੇ ਵਿੱਚ ਇਹ ਵੀ ਗੱਲਾਂ ਨਿਕਲ ਕੇ ਆਈਆਂ, ਉਹਦੀ ਮਾਂ ਨੇ ਜਦੋਂ ਇੰਟਰਵਿਊਜ਼ ਹੋਈਆਂ ਤਾਂ ਉਹਨੇ ਕਿਹਾ ਕਿ ਮੈਨੂੰ ਨਹੀਂ ਪਤਾ ਸੀ, ਮੈਂ ਤਾਂ ਕਿਹਾ ਡਰਾਵਾ ਦੇਣ ਵਾਸਤੇ ਲੈ ਕੇ ਚੱਲਿਆ, ਮੈਂ ਤਾਂ ਤਾਂ ਨਹੀਂ ਕੁਝ ਬੋਲੀ ਤੇ ਮੈਂ ਤਾਂ ਕਿਹਾ ਹੱਥ ਬੰਨ੍ਹਦਾ, ਚੱਲ ਕੋਈ ਗੱਲ ਨਹੀਂ, ਪਿਓ ਹੈ, ਇਹ ਕਿਹੜਾ ਇਸ ਤਰ੍ਹਾਂ ਕਰ ਦੂਗਾ। ਹੁਣ ਗੱਲ ਉਸ ਦੇ ਉਲਟ ਹੋ ਗਈ। ਹੁਣ ਕੁੜੀ ਜੇ ਸਾਹਮਣੇ ਆ ਗਈ ਹੈ, ਸੋਸ਼ਲ ਮੀਡੀਆ ਤੇ ਆ ਗਈ ਹੈ, ਚਲੋ ਹਲੇ ਫਿਲਹਾਲ ਉਹ ਘੱਟ ਚੀਜ਼ ਪਬਲਿਸ਼ ਹੋਈ ਹੈ, ਕਿਉਂਕਿ ਕੁੜੀ ਨੇ ਇਹ ਵੀ ਗੱਲ ਕਹਿਤੀ ਕਿ ਮੈਂ ਫਿਲਹਾਲ ਹਜੇ ਨਾ ਤਾਂ ਕੋਈ ਪ੍ਰੈਸ ਕਾਨਫਰੰਸ ਕਰਨੀ ਹੈ ਜਦੋਂ ਤੱਕ ਮੈਂ ਮਾਣਯੋਗ ਐਸਐਸਪੀ ਸਾਹਿਬ ਜੋ ਫਿਰੋਜ਼ਪੁਰ ਦੇ, ਉਹਨਾਂ ਨੂੰ ਮਿਲ ਨਹੀਂ ਲੈਂਦੀ। ਉਹਨਾਂ ਨੂੰ ਮਿਲਣ ਤੋਂ ਬਾਅਦ ਦੇ ਵਿੱਚ ਤੇ ਉਹ ਕਹਿੰਦੀ ਉਸ ਤੋਂ ਬਾਅਦ ਮੈਂ ਚਲੋ ਠੀਕ ਹੈ ਡਿਟੇਲ ਦੇ ਵਿੱਚ ਗੱਲ ਵੀ ਕਰ ਸਕਦੀ ਹਾਂ। ਹੁਣ ਇਹ ਚੀਜ਼ ਜਿਹੜੀ ਹੈ, ਇਹ ਵੀ ਇੱਕ ਸਵਾਲ ਹੈ ਵੱਡਾ ਕਿ 3 ਮਹੀਨੇ ਉਹ ਕੁੜੀ ਰਹੀ ਕਿੱਥੇ?
3 ਮਹੀਨੇ ਉਹਨੇ ਕੀ ਵਿਚਾਰ ਕੀਤਾ, ਕੀ ਸੋਚਿਆ, ਕਿਹਦੀ ਦੇਖ ਰੇਖ 'ਚ ਰਹੀ, ਕਿਹਨੇ ਉਹਨੂੰ ਸੰਭਾਲਿਆ, ਜਦੋਂ ਕਿ ਦੁਨੀਆ ਭਰ ਦੇ ਵਿੱਚ ਇਹ ਖਬਰ ਫੈਲ ਗਈ ਸੀ ਕਿ ਕੁੜੀ ਨੂੰ ਨਹਿਰ 'ਚ ਧੱਕਾ ਦਿੱਤਾ ਪਿਓ ਨੇ ਤੇ ਕੁੜੀ ਮਰ ਗਈ। ਇਹ ਗੱਲ ਹੈ ਕਿ ਜਦੋਂ ਆਪਾਂ ਇੰਨੇ ਤੇਜ਼ ਵਹਾਅ ਦੇ ਵਿੱਚ, ਇੰਨੀ ਵੱਡੀ ਨਹਿਰ ਦੇ ਵਿੱਚ ਕਿਸੇ ਨੂੰ ਸੁੱਟਾਂਗੇ, ਉਹ ਵੀ ਹੱਥ ਬੰਨ੍ਹ ਕੇ, ਤਾਂ ਫਿਰ ਬਚਣ ਦੇ ਚਾਂਸ ਤਾਂ 1% ਵੀ ਰਹਿ ਨਹੀਂ ਜਾਂਦੇ। ਹੁਣ ਜਦੋਂ ਇੱਕ ਚੈਨਲ ਦੇ ਨਾਲ ਉਹਨੇ ਆਪ ਰਾਬਤਾ ਕੀਤਾ ਤੇ ਉਹਨੇ ਇਹ ਗੱਲ ਆਖੀ ਕਿ ਮੈਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹਜੇ ਮੈਂ ਉਹ ਸਾਰੀਆਂ ਡਿਸਕਲੋਜ਼ ਨਹੀਂ ਕਰਨੀਆਂ, ਮੇਰੇ ਨਾਲ ਕੀ ਬੀਤਿਆ, ਕੀ ਵਾਪਰਿਆ। ਪਰ ਉਹਨੇ ਜਿਹੜਾ ਬਰਾਬਰ ਜ਼ਿੰਮੇਵਾਰ ਹੈ, ਆਪਦੇ ਪਿਓ ਨਾਲੋਂ ਵੱਧ ਜ਼ਿੰਮੇਵਾਰ ਉਹਨੇ ਠਹਿਰਾਇਆ ਆਪਣੀ ਮਾਂ ਨੂੰ ਕਿ ਵੱਧ ਕਸੂਰ ਮੇਰੀ ਮਾਂ ਦਾ। ਉਹਨੇ ਕਿਹਾ ਸੀ ਕਿ ਮੈਂ ਤੈਨੂੰ ਰੱਖਣਾ ਹੀ ਨਹੀਂ। ਫਿਰ ਉਹਨੇ ਕਿਹਾ ਕਿ ਮੇਰੇ ਡੈਡੀ ਨੇ ਪਹਿਲਾਂ ਤਾਂ ਨਸ਼ਾ ਕੀਤਾ, ਸ਼ਰਾਬ ਪੀਤੀ ਸੀ, ਫਿਰ ਕਹਿੰਦੀ ਉਹ ਬਿਮਾਰ ਸੀ, ਉਹਨਾਂ ਨੇ ਕੋਈ ਦਵਾਈ ਮੈਡੀਸਨ ਹੋਰ ਵੀ ਲਈ ਹੋਈ ਸੀ, ਉਹਦਾ ਵੀ ਉਹਨਾਂ ਨੂੰ ਨਸ਼ਾ ਹੋ ਗਿਆ। ਉਸ ਤੋਂ ਬਾਅਦ ਜਦੋਂ ਕਹਿੰਦੀ ਮੇਰੀ ਮਦਰ ਨੇ, ਮੇਰੀ ਮਾਂ ਨੇ ਇਹ ਗੱਲ ਆਖੀ ਕਿ ਮੈਂ ਉਹਨੂੰ ਰੱਖਣਾ ਨਹੀਂ, ਤਾਂ ਉਹ ਕਹਿੰਦੀ ਹੈ ਕਿ ਮੇਰੇ ਭਰਾ ਨਾਲ ਮੇਰੇ ਡੈਡੀ ਨੇ ਗੱਲਬਾਤ ਕੀਤੀ ਕਿ ਵੀ ਤੁਹਾਡੀ ਮੰਮੀ ਇਹ ਗੱਲ ਕਹਿੰਦੀ ਮੈਂ ਉਹਨੂੰ ਰੱਖਣਾ ਨਹੀਂ। ਉਹ ਕਹਿੰਦਾ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਉਹਨੂੰ ਮੇਰੇ ਕੋਲ ਛੱਡ ਜਾਓ। ਤੇ ਕਹਿੰਦੀ ਮੈਨੂੰ ਛੱਡਣ ਜਦੋਂ ਜਾ ਰਹੇ ਸੀ ਮੰਮੀ ਡੈਡੀ, ਨਾਲ ਛੋਟੀਆਂ ਭੈਣਾਂ ਸੀ ਛੋਟੀਆਂ ਛੋਟੀਆਂ, ਉਹ ਸਾਰਾ ਕੁਝ ਦਿਖ ਰਿਹਾ ਸੀ ਉੱਥੇ ਨਹਿਰ ਦੇ ਕਿਨਾਰੇ ਥੋੜ੍ਹੇ ਜਿਹੇ ਹਨੇਰੇ ਦੇ ਵਿੱਚ। ਤੇ ਕਹਿੰਦੀ ਵੀ ਉਹ ਹਜੇ ਪੁਲ ਤੱਕ ਪਹੁੰਚਿਆ ਨਹੀਂ ਸੀ ਤੇ ਉਦੋਂ ਤੱਕ ਜਿਹੜਾ ਸੀ ਵੀ ਮੇਰੀ ਮਾਂ ਨੇ ਇੰਨੀਆਂ ਗੱਲਾਂ ਬਾਤਾਂ ਕਹਿਤੀਆਂ ਡੈਡੀ ਨੂੰ ਕਿ ਵੀ ਇਹਨੂੰ ਤਾਂ ਮਾਰ ਹੀ ਦੇਈਏ, ਇਹ ਵੀ ਚੀਜ਼ਾਂ ਹੋਈਆਂ ਨਾ। ਤੇ ਉਹ ਕਹਿੰਦੀ ਫੇਰ ਮੇਰੇ ਹੱਥ ਬੰਨੇ ਗਏ ਤੇ ਉਸ ਤੋਂ ਬਾਅਦ ਦੇ ਵਿੱਚ ਕਹਿੰਦੀ ਉਦੋਂ ਤੱਕ ਮੇਰਾ ਭਰਾ ਹਲੇ ਪਹੁੰਚਿਆ ਨਹੀਂ ਸੀ ਜਦੋਂ ਉਹਨੂੰ ਮੈਨੂੰ ਨਹਿਰ ਦੇ ਵਿੱਚ ਧੱਕਾ ਦੇਤਾ ਤੇ ਪਾਣੀ ਦਾ ਵਹਾਅ ਜਿਹੜਾ ਉਹ ਇੰਨਾ ਤੇਜ਼ ਸੀ।
ਜੀ। ਜੀ।
ਦੇਖੋ ਅਸਲ ਦੇ ਵਿੱਚ ਕੀ ਹੁੰਦਾ ਤਾਰਾ ਜੀ, ਜਿਹੜੀ ਨਹਿਰਾਂ ਦੀ ਗੱਲ ਆਪਾਂ ਕਰਦੇ ਹਾਂ ਨਾ, ਨਹਿਰ ਇੱਕ ਇਹੋ ਜਿਹਾ ਪਾਣੀ ਦਾ ਫਲੋ ਹੁੰਦਾ, ਇੱਕ ਇਹੋ ਜਿਹਾ ਵਹਾਅ ਹੁੰਦਾ ਵੀ ਉਹਦੇ ਵਿੱਚ ਇੱਕ ਆਮ ਬੰਦਾ ਵੈਸੇ ਵੀ ਛਾਲ ਮਾਰ ਦੇ ਨਾ ਤੇ ਬਾਅਦ ਦੇ ਵਿੱਚ ਉਹਦੇ ਮਨ 'ਚ ਆ ਜਾਏ ਕਿ ਹੱਥ ਵੀ ਖੁੱਲ੍ਹਿਆ, ਪੈਰ ਵੀ ਖੁੱਲ੍ਹਿਆ, ਮੈਂ ਨਿਕਲ ਜਾਂ, ਤਾਂ ਨਿਕਲ ਨਹੀਂ ਸਕਦਾ ਹੁੰਦਾ। ਤੇ ਕਿਸਮਤ ਜਿਹੜੀ ਬਲਵਾਨ ਹੈ, ਜਦੋਂ ਉਹਦੀ ਹਲੇ ਮੌਤ ਲਿਖੀ ਨਹੀਂ ਸੀ ਤਾਂ ਫਿਰ ਕੁਦਰਤ ਜਿਹੜੀ ਹੈ, ਪਰਮਾਤਮਾ ਜਿਹੜਾ, ਉਹ ਉਹਦੀ ਬਾਂਹ ਫੜ ਕੇ ਚੱਲ ਰਿਹਾ ਸੀ ਨਾਲ।
ਨਹੀਂ ਕਿਸੇ। ਜੀ
ਉਹਦੀ ਕਿਸਮਤ, ਉਹਦੀ ਤਕਦੀਰ, ਉਹਦੀ ਜ਼ਿੰਦਗੀ ਉਹ ਉਹਦੀ ਬਾਂਹ ਫੜ ਕੇ ਚੱਲ ਰਹੀ ਸੀ।
ਜੀ ਜੀ।
ਉਹਨੇ ਦੱਸਿਆ ਕਿ ਮੈਂ ਡਿੱਗੀ ਨਹਿਰ ਦੇ ਵਿੱਚ, ਡਿੱਗਦਿਆਂ ਸਾਰ ਜਿਹੜਾ ਸੀ ਕਿ ਹੱਥ ਸ਼ਾਇਦ ਕਿਤੇ ਢਿੱਲੇ ਬੱਝੇ ਹੋਏ ਸੀਗੇ, ਪੂਰੇ ਨਹੀਂ ਕੱਸ ਕੇ ਬੰਨੇ ਸੀ। ਉਹ ਕਹਿੰਦੀ ਡਿੱਗਦਿਆਂ ਸਾਰ ਜਿਹੜਾ ਸੀਗਾ ਵੀ ਇੱਕ ਵਾਰੀ ਤਾਂ ਮੈਨੂੰ ਲੱਗਿਆ ਕਿ ਕੀ ਹੋ ਗਿਆ, ਇਕੱਲਾ ਦਿਮਾਗ ਹੀ ਚੱਲ ਰਿਹਾ ਹੁੰਦਾ ਕਿਉਂਕਿ ਆਵਾਜ਼ ਤਾਂ ਪਾਣੀ ਦੇ ਵਿੱਚ ਬਾਹਰ ਆਉਣੀ ਨਹੀਂ। ਉਹ ਕਹਿੰਦੀ ਵੀ ਉਸ ਤੋਂ ਬਾਅਦ ਮੈਨੂੰ ਲੱਗਿਆ ਕਿ ਬਸ ਵੀ ਮੈਂ ਤਾਂ ਖਤਮ ਹੈ, ਮੇਰਾ ਤਾਂ ਗਿਆ ਸਿਸਟਮ ਹੈ ਨਾ, ਮੇਰੀ ਤਾਂ ਜਾਨ ਗਈ। ਤੇ ਉਹ ਕਹਿੰਦੀ ਅਚਾਨਕ ਕੀ ਹੋਇਆ ਕਿ ਪਾਣੀ ਦਾ ਤੇਜ਼ ਵਹਾਅ ਸੀ, ਤੇਜ਼ ਵਹਾਅ ਦੇ ਚੱਲਦਿਆਂ ਹੱਥ ਖੁੱਲ੍ਹ ਗਏ ਮੇਰੇ। ਹੱਥ ਖੁੱਲ੍ਹੇ ਤੇ ਉਹ ਕਹਿੰਦੀ ਮੈਨੂੰ ਗੋਤਾ ਆਇਆ, ਮੈਂ ਡੂੰਘੇ ਪਾਣੀ ਚਲੀ ਗਈ। ਡੂੰਘੇ ਪਾਣੀ ਚੱਲ ਕੇ ਤੇ ਪਾਣੀ ਉੱਪਰ ਲਿਆਇਆ ਫਿਰ ਚੁੱਕ ਕੇ ਮੈਨੂੰ। ਇਹ ਗੱਲ ਹੈ।
ਮੈਂ ਸਾਹ ਲਿਆ, ਉਹ ਕਹਿੰਦੀ ਮੈਂ ਕੇਰਾਂ ਸਾਹ ਅੰਦਰ ਨੂੰ ਗਿਆ, ਮੁੜ ਕੇ ਮੈਂ ਸਾਹ ਛੱਡਿਆ ਮੈਂ ਆ ਕੇ।
ਸਾਹ ਲਿਆ, ਹਾਂ, ਫਿਰ ਮੈਂ ਸਾਹ ਛੱਡਿਆ। ਜਦੋਂ ਪਾਣੀ ਤੋਂ ਬਾਹਰ ਆਈ ਤਾਂ ਮੈਂ ਸਾਹ ਛੱਡਿਆ। ਸਾਹ ਛੱਡਿਆ ਤਾਂ ਉਹ ਕਹਿੰਦੀ ਮੈਂ ਫੇਰ ਜਦੋਂ ਪਾਣੀ 'ਚ ਇੱਕ ਵਾਰ ਗਈ ਨਾ ਤਾਂ ਫਿਰ ਕਹਿੰਦੀ ਮੇਰਾ ਸਿਰ ਵੱਜਿਆ, ਕਿਸੇ ਸਰੀਏ ਨਾਲ ਵੱਜਿਆ ਜਾਂ ਕਾਹਦੇ ਨਾਲ ਵੱਜਿਆ। ਹੁਣ ਦੇਖੋ ਇਹ ਕੁਦਰਤ ਨੇ ਲਿਆ ਕੇ ਚੀਜ਼ਾਂ ਖੜੀਆਂ ਕਰਤੀਆਂ ਨਾ। ਨਹੀਂ ਨਹਿਰ ਦੇ ਵਿੱਚ ਜਿੱਥੇ ਸਿੱਟਦਾ ਉੱਥੇ ਅਚਾਨਕ ਜਿੱਥੇ ਉਹਨੂੰ ਸਿੱਟਿਆ ਗਿਆ ਉੱਥੇ ਹੀ ਕਿਹੜਾ ਸਰੀਆ ਗੱਡ ਗਿਆ ਕੋਈ। ਉਹ ਕਹਿੰਦੇ ਹੁੰਦੇ ਆ ਨਾ ਵੀ ਜਿਵੇਂ ਮੱਖਣ ਸ਼ਾਹ ਦਾ ਬੇੜਾ ਉਹ ਗੁਰੂ ਸਾਹਿਬ ਨੇ ਜਿਹੜਾ ਪਾਰ ਲਾਤਾ ਸੀ ਮੋਢਾ ਲਾ ਕੇ, ਠੀਕ ਹੈ, ਮਤਲਬ ਇੱਕ ਤਰ੍ਹਾਂ ਦਾ ਸਹਾਰਾ ਬਣ ਗਿਆ ਬਹੁਤ ਵੱਡਾ ਹਨਾ। ਉਹ ਚੀਜ਼ ਬਣ ਗਈ ਕਿ ਉਹਦੀ ਹਲੇ ਘਟੀ ਨਹੀਂ ਸੀ, ਉਹਦੀ ਹਲੇ ਜਿਹੜੀ ਮੌਤ ਆ ਮਰਨਾ ਲਿਖਿਆ ਨਹੀਂ ਸੀ। ਉਹ ਕਹਿੰਦੀ ਮੈਂ ਸਰੀਏ ਨਾਲ ਟਕਰਾਈ, ਮੇਰਾ ਸਿਰ ਵੱਜਿਆ ਤੇ ਮੇਰਾ ਹੱਥ ਪੈ ਗਿਆ।
ਜੀ।
ਹੱਥ ਪਿਆ ਤੇ ਉਹ ਕਹਿੰਦੀ ਵੀ ਮੈਂ ਜਿਹੜਾ ਸੀ ਫਿਰ ਸੰਭਾਲਿਆ ਆਪਣੇ ਆਪ ਨੂੰ, ਆਪਣੇ ਆਪ ਨੂੰ ਸੰਭਾਲਿਆ।
ਜੀ।
ਸੰਭਾਲਣ ਤੋਂ ਬਾਅਦ ਦੇ ਵਿੱਚ ਉਹ ਕਹਿੰਦੀ ਫਿਰ ਮੈਂ ਜੱਦੋ-ਜਹਿਦ ਕੀਤੀ ਤਕਰੀਬਨ ਘੰਟਾ ਡੇਢ ਘੰਟਾ।
ਹੂੰ
ਪਾਣੀ ਦਾ ਖੜਕਾ ਆ ਰਿਹਾ, ਚਾਰ ਚੁਫੇਰੇ ਹਨੇਰਾ, ਕੋਲੇ ਕੋਈ ਨਹੀਂ। ਤੇ ਉਹ ਕਹਿੰਦੀ ਮੈਂ ਜੱਦੋ-ਜਹਿਦ ਕੀਤੀ ਘੱਟੋ ਘੱਟ ਘੰਟਾ ਜਾਂ ਡੇਢ ਘੰਟਾ।
ਜੀ।
ਮੈਨੂੰ ਇਹ ਵੀ ਲੱਗਦਾ ਹਰ ਵਾਰੀ ਕਹਿੰਦੀ ਲੱਗਦਾ ਰਿਹਾ ਨਾ ਕਿ ਵੀ ਹੁਣ ਵੀ ਹੱਥ ਛੁੱਟ ਗਏ ਤੇ ਮੈਂ ਪਾਣੀ 'ਚ ਗਈ, ਕਿਉਂਕਿ ਕਿੰਨਾ ਤੇਜ਼ ਵਹਾਅ ਪਾਣੀ ਦਾ ਨਹਿਰ ਦਾ।
ਹੂੰ ਉੱਥੇ ਦਿਨੇ ਡਰ ਲੱਗਦਾ, ਨਾਲੇ ਬੱਚੀ ਸੀ, ਹਨੇਰੀ ਰਾਤ ਸੀ ਰਾਤ ਨੂੰ।
ਦਿਨੇ ਡਰ ਲੱਗਦਾ ਜੀ ਪੁਲ ਤੇ ਖੜ ਜਾਈਏ ਅਵਤਾਰ ਬਾਈ, ਤਾਂ ਪੁਲ ਤੇ ਖੜਿਆ ਐਂ ਲੱਗਦਾ ਹੁੰਦਾ ਯਾਰ ਵੀ ਜੇ ਇਸ ਪਾਣੀ 'ਚ ਬੰਦਾ ਡਿੱਗ ਪਏ ਤਾਂ ਕੀ ਬਣੂਗਾ।
ਜੀ।
ਤੇ ਉਹ ਕਹਿ ਰਹੀ ਹੈ ਕਿ ਮੈਂ ਉਸ ਪਾਣੀ ਦੇ ਵਿੱਚ ਹੈ, ਕਹਿ ਰਹੀ ਹੈ ਕਿ ਉਹ ਤਾਂ ਇਹ 'ਚ ਕੋਈ ਸ਼ੱਕ ਨਹੀਂ, ਪ੍ਰਤੱਖ ਹੈ, ਸਾਰਾ ਕੁਝ ਸਾਹਮਣੇ ਸੀ।
ਹੂੰ ਜੀ।
ਉਹ ਕਹਿੰਦੀ ਕਿ ਮੈਨੂੰ ਵਾਰੀ-ਵਾਰੀ ਲੱਗ ਰਿਹਾ ਸੀ ਕਿ ਮੇਰੀ ਹੁਣ ਵੀ ਜਾਨ ਗਈ, ਮੇਰੀ ਹੁਣ ਵੀ ਜਾਨ ਗਈ।
ਹੂੰ
ਤੇ ਪਰ ਉਹ ਕਹਿੰਦੀ ਵੀ ਬਸ ਮੈਂ ਹਿੰਮਤ ਕੀਤੀ, ਹੌਸਲਾ ਕੀਤਾ ਤੇ ਹਿੰਮਤ ਕਰਕੇ ਮੈਂ ਜਦੋਂ ਹੱਥ ਪਾ ਕੇ ਤੇ ਮੈਂ ਬਾਹਰ ਆ ਗਈ।
ਹੂੰ
ਉਦੋਂ ਤੱਕ ਪੂਰਾ ਹਨੇਰਾ ਹੋ ਚੁੱਕਿਆ ਸੀਗਾ।
ਜੀ ਜੀ।
ਹੁਣ ਮਾਂ ਪਿਓ ਨੂੰ ਲੱਗਿਆ ਕਿ ਨਹਿਰ 'ਚ ਧੱਕਾ ਹੀ ਦੇਤਾ। ਉਸ ਤੋਂ ਬਾਅਦ ਮਾਂ ਰੋਈ ਵੀ, ਕੁਰਲਾਈ ਵੀ ਹਨਾ ਵੀ ਇਹ ਤੂੰ ਕੀ ਕਰਤਾ।
ਹੂੰ
ਪਰ ਉਹ ਕਹਿੰਦੀ ਵੀ ਨਹੀਂ, ਉਹ ਰੋਣ ਮੇਰੀ ਮਾਂ ਦਾ ਝੂਠਾ ਸੀ।
ਹੂੰ
ਅਸਲ 'ਚ ਮੇਰੀ ਮਾਂ ਹੀ ਕਹਿੰਦੀ ਸੀ ਮੇਰੇ ਪਿਓ ਨੂੰ ਕਿ ਮੈਂ ਉਹਨੂੰ ਰੱਖਣਾ ਨਹੀਂ, ਤੇ ਉਹਨੇ ਨਸ਼ੇ ਦੀ ਹਾਲਤ ਦੇ ਵਿੱਚ ਮੈਨੂੰ ਧੱਕਾ ਦਿੱਤਾ।
ਹੂੰ
ਹੁਣ ਅਸਲ ਗੱਲ ਉਹ ਕਹਿੰਦੇ ਹੁੰਦੇ ਆ ਨਾ, ਇੱਕ ਕਹਾਵਤ ਪੁਰਾਣੀ ਹੈ ਹਨਾ, ਉਹ ਕਹਿੰਦੇ ਵੀ ਧੀਆਂ ਪੁੱਤ ਜਿਹੜੇ ਆ ਨਾ, ਪੁੱਤ ਕਪੁੱਤ ਹੋ ਸਕਦੇ ਆ, ਔਲਾਦ ਕੁਲਾਦ ਹੋ ਸਕਦੀ ਹੈ, ਮਾਪੇ ਕਦੇ ਕੁਮਾਪੇ ਨਹੀਂ ਹੋ ਸਕਦੇ।
ਹੂੰ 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 ਹੂੰ
ਇੱਥੇ ਉਲਟ ਹੋਇਆ ਸੀ ਨਾ ਕਿ ਮਾਂ ਦੇ ਸਾਹਮਣੇ ਪਿਓ ਨੇ ਧੀ ਨੂੰ ਬੰਨ੍ਹ ਕੇ ਸਿੱਟਤਾ, ਪਰ ਇੱਥੇ ਔਲਾਦ ਜਿਹੜੀ ਆ ਉਹ ਕੁਲਾਦ ਨਹੀਂ ਨਿਕਲੀ।
ਜੀ। ਹੂੰ
ਉਹ ਕਹਿੰਦੀ ਮੈਂ ਹੁਣ 3 ਮਹੀਨਿਆਂ ਬਾਅਦ ਤਾਂ ਸਾਹਮਣੇ ਆਈ ਹਾਂ ਕਿ ਮੇਰਾ ਪਿਓ ਜੇਲ੍ਹ ਚਲਾ ਗਿਆ।
ਹੂੰ
ਅਸਲ ਦੇ ਵਿੱਚ ਉਦੋਂ ਵੱਧ ਕਸੂਰਵਾਰ ਮੇਰੀ ਮਾਂ ਸੀ।
ਜੀ।
ਪਰ ਉਹ ਕਹਿੰਦੀ ਵੀ ਹੁਣ ਜਿਹੜੇ ਪਿੱਛੇ ਮੇਰੇ ਭੈਣ ਭਰਾ ਰਹਿ ਗਏ ਛੋਟੇ ਛੋਟੇ, ਉਹ 4-5 ਬੱਚਿਆਂ ਦੀ ਗਿਣਤੀ ਹੈ ਨਾ ਉਹ ਪਿਛਲੀਆਂ ਵੀਡੀਓਜ਼ ਦੇ ਵਿੱਚ।
ਜੀ ਜੀ। ਹੂੰ ਹੂੰ
ਉਹ ਕਹਿੰਦੀ ਮੈਂ ਸੋਚਿਆ ਕਿ ਉਹਨਾਂ ਦਾ ਪਾਲਣ ਪੋਸ਼ਣ ਕੌਣ ਕਰੂਗਾ, ਮੈਂ ਉਹਨਾਂ ਦੇ ਵਾਸਤੇ।
ਹੂੰ
ਤੇ ਮੇਰੇ ਪਿਓ ਨੂੰ ਜਿਹੜੀ ਹੈ ਉਹਨੇ ਉਹ ਗੁਨਾਹਗਾਰ ਨਹੀਂ ਸੀਗੇ, ਜਿੰਨੀ ਸਜ਼ਾ ਉਹਨਾਂ ਨੂੰ ਮਿਲ ਗਈ ਕਿ ਜੇਲ੍ਹ ਚਲੇ ਗਏ।
ਹੂੰ ਹੂੰ
ਇਹ 'ਚ ਤਾਂ ਕੋਈ ਦੋ ਰਾਏ ਨਹੀਂ ਕਿ ਜਦੋਂ ਸਿੱਧਾ ਕਤਲ ਹੋ ਗਿਆ ਨਾ, ਠੀਕ ਹੈ, ਤੇ ਜੇਲ੍ਹ ਦੇ ਵਿੱਚ ਤਾਂ ਫਿਰ ਉਹ ਪਤਾ ਨਹੀਂ ਉਮਰ ਕੈਦ ਕੇ 20 ਸਾਲ ਕੇ 10 ਸਾਲ ਜਿੰਨੀ ਵੀ।
ਜੀ ਜੀ। ਹੂੰ
ਪਰ ਹੁਣ ਉਹ ਕਹਿੰਦੀ ਵੀ ਮੈਂ ਆਪਦੇ ਪਿਓ ਨੂੰ ਬਾਹਰ ਕਢਾਉਣ ਵਾਸਤੇ ਆਈ ਹਾਂ।
ਹੂੰ
ਚਲੋ ਇਹ ਵੀ ਜਿਹੜੀਆਂ ਆਪਾਂ ਨੂੰ ਗੱਲਾਂ ਪਤਾ ਲੱਗੀਆਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਾਣਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਨੂੰ ਉਹ ਕੁੜੀ ਮਿਲੂਗੀ ਤੇ ਮਿਲ ਕੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਉਹ ਦੱਸੂਗੀ ਇਹ ਸਾਰੀਆਂ ਚੀਜ਼ਾਂ।
ਹੂੰ ਜੀ।
ਤੇ ਉਸ ਤੋਂ ਅਗਲੀ ਜਿਹੜੀ ਆ ਫਿਰ ਉਹ ਉੱਥੇ ਹੀ ਗੱਲ ਆ ਜਾਂਦੀ ਕਿ ਇਨਵੈਸਟੀਗੇਸ਼ਨ ਆਫ the part ਤੇ ਪਾਰਟ ਆਫ the investigation, ਠੀਕ ਹੈ।
ਹੂੰ ਜੀ।
ਤੇ ਗੱਲਾਂ ਫਿਰ ਉਹ ਇਨਵੈਸਟੀਗੇਸ਼ਨ ਤੇ ਰਹਿ ਜਾਣਗੀਆਂ ਕਿ ਅਸਲ ਦੇ ਵਿੱਚ ਕਿਹਦਾ ਰੋਲ ਸੀ ਤੇ ਗਾਂਹ ਕੁੜੀ ਦਾ ਡਿਸੀਜਨ ਜਿਹੜਾ ਹੈ ਉਹ ਮਾਂ ਪਿਓ ਪ੍ਰਤੀ ਕੀ ਰਹੂਗਾ।
ਹੂੰ ਜੀ।
ਫਿਰ ਇੱਕ ਵਾਰੀ ਉਹਨੇ ਉਹੀ ਕਿਹਾ ਕਿ ਮੈਂ ਸਾਰੀਆਂ ਗੱਲਾਂ ਜਿਹੜੀਆਂ ਉਹ ਜਦੋਂ ਮੈਂ ਮਾਣਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਨੂੰ ਮਿਲ ਲੂੰਗੀ ਨਾ, ਫਿਰ ਮੈਂ ਹੋ ਸਕਦਾ ਪ੍ਰੈਸ ਕਾਨਫਰੰਸ ਕਰਕੇ ਮੈਂ ਸਾਹਮਣੇ ਵੀ ਆਵਾਂ ਤੇ ਜਿੰਨੀਆਂ ਕੁ ਹੈਗੀਆਂ ਆਪਾਂ ਕਲਿੱਪਸ ਉਹ ਦਿਖਾ ਵੀ ਸਕਦੇ ਹਾਂ।
ਜੀ ਜੀ।
ਜੀ
ਜਸਵਿੰਦਰ ਜੀ, ਇੱਕ ਕੀ ਕਹੋਗੇ ਇਹਨੂੰ ਚਮਤਕਾਰ ਕਹੋਗੇ ਤੁਸੀਂ? ਆਪਾਂ ਚਮਤਕਾਰ ਹੀ ਕਹਾਂਗੇ ਆਪਾਂ।
ਮੈਂ ਕਹਿੰਦਾ ਬਿਲਕੁਲ ਜੀ, ਮੈਂ ਕਹਿੰਦਾ ਜੀ ਮੈਂ
ਮਾਪਿਆਂ ਨੇ, ਲੋਕਾਂ ਨੇ ਕਹਿਤਾ ਸੀ ਵੀ ਯਾਰ ਬਹੁਤ ਮਾੜਾ ਕੰਮ ਹੋਇਆ, ਇੱਕ ਛੋਟੀ ਜਿਹੀ ਬੱਚੀ ਸਿੱਟਤੀ, ਪਿਤਾ ਨੇ ਤਾਂ ਆਪਣੀਆਂ ਫੁੱਲ ਕੋਸ਼ਿਸ਼ਾਂ ਕਰਤੀਆਂ ਸੀ, ਉਹਦੇ ਹੱਥ ਬੰਨ੍ਹਤੇ ਸੀ।
ਜੀ
ਪਿਤਾ ਨੂੰ ਤਾਂ ਲੋਕਾਂ ਨੂੰ ਇਹ ਵੀ ਲੱਗਦਾ ਸੀ ਕਿ ਉਹ ਬੱਚੀ ਦੇ ਸ਼ਾਇਦ ਪੈਰ ਵੀ ਬੰਨੇ ਹੋਣ।
ਹੂੰ
ਜਦੋਂ ਰਾਤ ਨੂੰ ਐਂ ਗੇੜਾ ਘੁਮਾ ਕੇ ਸਿੱਟਦਾ, ਖੜਕਾ ਹੁੰਦਾ, ਲੋਕ ਕਹਿੰਦੇ ਸੀ ਯਾਰ ਹੱਥ ਵੀ ਬੰਨੇ ਤੇ ਪੈਰ ਵੀ ਬੰਨੇ ਆ, ਵਿਚਾਰੀ ਕਿੰਨੀ ਔਖੀ ਹੋਊ, ਕਿਵੇਂ ਜਾਨ ਨਿਕਲੀ ਹੋਊਗੀ, ਹਨਾ।
ਹਾਂ ਹਾਂ ਬਿਲਕੁਲ। ਹੂੰ ਹੂੰ
ਤੇ ਜਦੋਂ ਉਹਨੇ ਸਿੱਟੀ, ਬੱਚੀ ਦੱਸ ਰਹੀ ਹੈ ਕਿ ਉਹ ਚੁੰਨੀ ਦੇ ਨਾਲ ਉਹਦੇ ਜਿਹੜੇ ਹੱਥ ਬੰਨੇ ਸੀ ਉਹ ਪੋਲੇ ਜਿਹੇ ਬੰਨੇ ਸੀ, ਨਾਲ ਦੀ ਨਾਲ ਜਦੋਂ ਵਿੱਚ ਡਿੱਗੀ ਤੇ ਉਹਦੀ ਖੁੱਲ ਗਈ।
ਖੁੱਲ ਗਏ ਬਿਲਕੁਲ। ਆਪਣੇ ਨਾ ਜੀ ਆਮ ਜਿਹੜੇ ਸਿਆਣੇ ਬਜ਼ੁਰਗ ਹੈ ਨਾ, ਉਹ ਇਹ ਗੱਲ ਕਹਿੰਦੇ ਹੁੰਦੇ ਆ, ਕਹਿੰਦੇ ਦਾਤੀ ਦੇ ਦੰਦੇ ਇੱਕ ਪਾਸੇ ਹੁੰਦੇ ਆ, ਲੋਕਾਂ ਦੇ ਦੋ ਪਾਸੇ ਹੁੰਦੇ ਆ। ਪਰ ਮੈਂ ਇਸ ਤੋਂ ਹੋਰ ਵੱਧ ਕਹਿਣਾ ਹੁੰਦਾ ਗੱਲ ਕਿ ਦਾਤੀ ਨੂੰ ਦੰਦੇ ਇੱਕ ਪਾਸੇ ਹੁੰਦੇ ਆ, ਜਿਹੜੀ ਅੱਜ ਦੀ ਦੁਨੀਆ ਨਾ ਇਹਨੂੰ ਚਾਰ ਚੁਫੇਰੇ ਦੰਦੇ ਆ, ਚਾਰ ਚੁਫੇਰੇ, ਜਦੋਂ ਮਰਜ਼ੀ ਹੱਥ ਲਾ ਕੇ ਦੇਖ ਲਓ। ਇਹ ਜਿਹੜੀ ਉਹ ਕੋਬਰਾ ਤਾਰ ਹੁੰਦੀ ਹੈ ਨਾ, ਦੁਨੀਆ ਅੱਜ ਇਹੋ ਜਿਹੀ ਹੋ ਗਈ। ਜਦੋਂ ਕੁੜੀ ਨੂੰ ਧੱਕਾ ਦੇਤਾ, ਕੁਝ ਪਰਸੈਂਟ ਲੋਕ ਇਹ ਲਿਖ ਰਹੇ ਸੀ ਕਿ ਪਿਓ ਨੇ ਬੜਾ ਵਧੀਆ ਕੰਮ ਕੀਤਾ, ਤੇ ਕੁਝ ਪਰਸੈਂਟ ਲੋਕ ਇਹ ਲਿਖ ਰਹੇ ਸੀ ਕਿ ਜੇ ਉਹਦਾ ਕਸੂਰ ਸੀ, ਜੇ ਮਾਂ ਪਿਓ ਨੂੰ ਪਸੰਦ ਨਹੀਂ ਸੀ, ਚੰਗੀ ਨਹੀਂ ਸੀ ਲੱਗਦੀ, ਉਹਨੂੰ ਬੇਦਖਲ ਕਰ ਦਿੰਦੇ, ਕਿਸੇ ਨੂੰ ਕਿਸੇ ਦੀ ਜ਼ਿੰਦਗੀ ਜਾਨ ਲੈਣ ਦਾ ਕੀ ਅਧਿਕਾਰ ਹੈ, ਠੀਕ ਹੈ। ਤੇ ਅੱਜ ਜਦੋਂ ਸਾਹਮਣੇ ਆਈ ਹੈ ਤਾਂ ਅੱਜ ਫੇਰ ਜਿਹੜਾ ਹੈਗਾ ਕੁਝ ਲੋਕਾਂ ਨੇ ਉਸੇ ਕੁੜੀ ਨੂੰ ਲਿਖਿਆ ਕਿ ਕੁੜੀ ਜਦੋਂ ਧੀਆਂ ਇਸ ਤਰ੍ਹਾਂ ਕਰਨਗੀਆਂ ਤਾਂ ਫਿਰ ਮਾਂ ਪਿਓ ਦਾ ਕੀ ਕਸੂਰ ਹੈ। ਜਾਇਜ਼ ਵੀ ਇਹ ਗੱਲਾਂ ਇਹ ਕਿ ਸਾਡੇ ਕਲਚਰ, ਸਾਡੇ ਸਮਾਜ ਦੇ ਵਿੱਚ ਇਹ ਸਮਝਿਆ ਜਾਂਦਾ ਹੈ ਕਿ ਧੀਆਂ ਪੁੱਤ ਜਿਹੜੇ ਮਾਂ ਪਿਓ ਦੇ ਆਗਿਆ 'ਚ ਰਹਿਣ, ਉਹਨਾਂ ਦੇ ਸਿਰ ਦਾ ਤਾਜ ਹੁੰਦੇ ਆ, ਉਹਨਾਂ ਦੀ ਇੱਜ਼ਤ ਹੁੰਦੇ ਆ, ਠੀਕ ਹੈ।
ਆਗਿਆ ਵਿੱਚ ਹੀ ਰਹਿਣ।
ਤੇ ਉਹ ਮਾਂ ਪਿਓ ਸੋਚਦਾ ਹੁੰਦਾ ਕਿ ਸਾਡੀ ਇੱਜ਼ਤ ਨੂੰ ਜਿਹੜਾ ਸਾਡੇ ਧੀਆਂ ਪੁੱਤਾਂ ਦਾ ਕਰਕੇ ਦਾਗ ਨਾ ਲੱਗੇ। ਇਹਨਾਂ ਚੀਜ਼ਾਂ ਨੂੰ ਅਸੀਂ ਦਾਗ ਗਿਣਦੇ ਆ ਨਾ ਕਿ ਜਦੋਂ ਧੀਆਂ ਪੁੱਤਾਂ ਨੇ ਮਾਂ ਪਿਓ ਦੇ, ਭੈਣਾਂ ਭਰਾਵਾਂ ਦੇ, ਪਰਿਵਾਰ ਦੇ ਕਹਿਣੇ ਚੋਂ ਬਾਹਰ ਹੋ ਕੇ ਕੁਛ ਉਹ ਚੀਜ਼ਾਂ ਕਰਨੀਆਂ ਜਿਨ੍ਹਾਂ ਦੀ ਸਾਡਾ ਸਮਾਜ ਇਜਾਜ਼ਤ ਨਹੀਂ ਦਿੰਦਾ। ਉਹ ਸਮਾਜ ਜਿਹੜਾ ਸਮਾਜ ਦੋਨੇ ਤਰ੍ਹਾਂ ਦੀਆਂ ਗੱਲਾਂ ਕਰਦਾ। ਫਿਰ ਕੁਛ ਲੋਕਾਂ ਨੇ ਕੁੜੀ ਨੂੰ ਲਿਖਿਆ ਕਿ ਜੇ ਕੁੜੀ ਨੇ ਮਾੜਾ ਚਾਲ ਚੱਲਣ ਰੱਖਿਆ ਫਿਰ ਹੀ ਪਿਓ ਨੂੰ ਮਜਬੂਰ ਹੋ ਕੇ ਕਰਨਾ ਪਿਆ। ਦੂਜੇ ਪਾਸੇ ਕੁਛ ਲੋਕ ਉਹਦੇ ਰਿਪਲਾਈ ਕਰਨ ਵਾਲੇ ਆ ਜਾਂਦੇ ਆ ਕਿ ਜੇ ਕੁੜੀ ਨੇ ਗਲਤ ਕਰ ਲਿਆ ਸੀ ਤਾਂ ਮਾਂ ਪਿਓ ਨੂੰ ਬੇਦਖਲ ਕਰਦਾ ਜੀ, ਆਪਣੀ ਜ਼ਿੰਦਗੀ ਚੋਂ ਬਾਹਰ ਕਰ ਦਿੰਦਾ, ਉਹਨੂੰ ਕਹਿੰਦੇ ਵੀ ਜਾ ਜਿਹੜਾ ਤੈਨੂੰ ਬਾਹਰ ਜੋ ਚੰਗਾ ਲੱਗਦਾ ਤੂੰ ਜਾ ਕੇ ਕਰ ਲਾ। ਮਤਲਬ ਕਿ ਦੁਨੀਆ ਕਿਸੇ ਪਾਸੇ ਨਹੀਂ ਬਖਸ਼ਦੀ। ਅੱਜ ਉਹ ਕੁੜੀ ਨੇ ਆ ਕੇ ਕਹਿਤਾ ਕਿ ਮੈਂ ਆਪਣੇ ਪਿਓ ਨੂੰ ਜੇਲ੍ਹ ਚੋਂ ਬਾਹਰ ਕਢਾਉਣਾ, ਤਾਂ ਅੱਜ ਵੀ ਜ਼ਿਆਦਾਤਰ ਲੋਕ ਵਧੀਆ ਗੱਲ ਹੈ ਕਿ ਲਿਖ ਰਹੇ ਆ ਕਿ ਸ਼ਾਬਾਸ਼, ਬੇਸ਼ੱਕ 3 ਮਹੀਨੇ ਬਾਅਦ ਕੁੜੀ ਸਾਹਮਣੇ ਆਈ ਤੇ ਚੰਗਾ ਕੰਮ ਕੀਤਾ ਕਿ ਉਹਨੇ ਸੋਚਿਆ ਕਿ ਮੇਰੇ ਪਿਓ ਨੇ ਬੇਸ਼ੱਕ ਮੈਨੂੰ ਨਹਿਰ 'ਚ ਧੱਕਾ ਦਿੱਤਾ, ਪਰ ਮੈਂ ਆਪਦੇ ਪਿਓ ਨੂੰ ਜੇਲ੍ਹ 'ਚੋਂ ਬਾਹਰ ਲਿਆ ਕੇ ਆਪਦੇ ਦੂਜੇ ਭੈਣਾਂ ਭਰਾਵਾਂ ਦੀ ਕੇਅਰ ਕਰਨ ਵਾਸਤੇ, ਪਰਵਰਿਸ਼ ਕਰਨ ਵਾਸਤੇ ਫੇਰ ਉਹਨੂੰ ਬਾਹਰ ਲੈ ਕੇ ਆਉਣਾ। ਤੇ ਉੱਥੇ ਵੀ ਕੁਝ ਲੋਕ ਲਿਖ ਰਹੇ ਆ ਕਿ ਇਹ ਅਸਲੀ ਨਹੀਂ ਹੋ ਸਕਦੀ, ਇਹ ਨਕਲੀ ਨਾ ਹੋਵੇ। ਇਸ ਤਰ੍ਹਾਂ ਨਹੀਂ ਹੁੰਦਾ।
ਇਹ ਵੀ ਕਹੇ ਆ।
ਸਕਰੀਨ ਤੇ ਆ ਕੇ ਕਿਵੇਂ ਕੋਈ ਨਕਲੀ ਬੰਦਾ ਕਿਵੇਂ ਅਸਲੀ ਬਣ ਕੇ ਗੱਲ ਕਰ ਲੂਗਾ। ਤੇ ਉਹ ਬਹੁਤ ਸਾਰੇ ਕੁਝ ਕਮੈਂਟ ਉਹ ਹਾਲੇ ਵੀ ਆ ਰਹੇ ਆ, ਜ਼ਿਆਦਾਤਰ ਉਹੀ ਹੈ, ਮਤਲਬ ਮੰਨ ਲਓ 80 85 90% ਕਮੈਂਟ ਉਹੀ ਹੈ ਕਿ ਬਹੁਤ ਵਧੀਆ, ਸ਼ਾਬਾਸ਼ ਬੇਟਾ, ਸ਼ਾਬਾਸ਼ ਬੇਟਾ। ਅਸਲ ਦੇ ਵਿੱਚ ਇਹ ਸੰਭਲਣ ਦਾ ਮੌਕਾ ਹੈ ਜੀ। ਜਿਹੜੇ 5-10% ਉਹਨੂੰ ਲਿਖ ਰਹੇ ਆ ਕਿ ਤੂੰ ਗਲਤੀਆਂ ਕੀਤੀਆਂ ਤਾਂ ਹੀ ਤੈਨੂੰ ਨਹਿਰ 'ਚ ਧੱਕਾ ਦਿੱਤਾ, ਪਿਓ ਦਾ ਕਿਹੜਾ ਜੀ ਕਰਦਾ, ਇਹ ਲਿਖਣ ਵਾਲੇ ਲੋਕ ਵੀ ਹੈਗੇ ਆ। ਪਰ ਮੈਂ ਕਹਿੰਦਾ ਅਸਲ ਦੇ ਵਿੱਚ ਕੀ ਹੈ ਕਿ ਜੇ ਕੋਈ ਗਲਤੀ ਕਿਸੇ ਧਿਰ ਤੋਂ ਵੀ ਹੋਈ ਜਾਂ ਸ਼ੱਕ ਦੇ ਆਧਾਰ ਤੇ ਮਾਂ ਪਿਓ ਕੋਲੋਂ ਗਲਤੀ ਹੋ ਗਈ ਤੇ ਜਾਂ ਵਾਕਈ ਕੁੜੀ ਦੇ ਆਪਣੇ ਚਾਲ ਚੱਲਣ 'ਚ, ਕਿਉਂਕਿ ਇਹ ਉਮਰ ਕੱਚੀ ਉਮਰ ਜਿਹੜੀ ਹੈ ਨਾ, ਇਹ ਬੜਾ ਕੁਝ ਗਲਤ ਕਰਵਾਉਂਦੀ, ਉੱਥੇ ਮਾਂ ਪਿਓ ਭੈਣ ਭਰਾ ਚੰਗੇ ਲੱਗਣੋਂ ਹਟ ਜਾਂਦੇ ਆ।
ਜੀ ਜੀ
ਜਿਹੜਾ ਥੋੜ੍ਹੇ ਜਿਹੇ ਟਾਈਮ ਵਾਸਤੇ ਜ਼ਿੰਦਗੀ 'ਚ ਆਇਆ ਹੁੰਦਾ ਉਹ ਜ਼ਿਆਦਾ ਵਧੀਆ ਲੱਗਣ ਲੱਗ ਪੈਂਦਾ ਕਿ ਇਹ ਮਤਲਬ ਇਹ ਪਤਾ ਨਹੀਂ ਮੇਰੇ ਵਾਸਤੇ ਕੀ ਹੈ, ਸਾਰਾ ਕੁਝ ਇਹੀ ਹੈ। ਜੇ ਕਿਤੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ 3 ਮਹੀਨੇ ਬੀਤ ਗਏ, ਆਹ ਕੁੜੀ ਨੂੰ ਮਰਿਆ ਸਮਝ ਕੇ, ਉਸ ਤੋਂ ਪਿੱਛੇ ਜੋ ਲਾਈਫ ਬੀਤ ਗਈ ਕਿ ਜੋ ਕੁੜੀ ਬਾਰੇ ਆਖਿਆ ਗਿਆ ਕਿ ਉਹਦੇ 'ਚ ਆਹ ਚੀਜ਼ ਸੀ, ਉਹ ਚੀਜ਼ ਸੀ, ਆਹ ਗਲਤ ਸੀ, ਸੁਧਾਰਨ ਦਾ ਮੌਕਾ ਦੋਨੇ ਪਾਸੇ। ਆਪਾਂ ਵੀ ਚਾਹੁੰਦੇ ਹਾਂ ਕਿ ਪਿਓ ਜਿਹੜਾ ਉਹ ਜੇਲ੍ਹ ਦੇ ਵਿੱਚ ਨਾ ਸੜੇ ਸਾਰੀ ਉਮਰ, ਤੇ ਮਾਂ ਪਿਓ ਇਕੱਠੇ ਰਹਿਣ, ਬੱਚਿਆਂ ਨੂੰ ਪਾਲਣ ਪੋਸ਼ਣ ਕਰਨ, ਧੀ ਨੂੰ ਗੱਲ ਆਉਣ ਤੇ ਧੀ ਵੀ ਸਮਝੇ ਇਸ ਚੀਜ਼ ਨੂੰ ਵੀ ਜੇ ਕਿਤੇ ਕੋਈ ਗਲਤੀ ਹੋਣ ਤਾਂ ਹੀ ਕਮੀ ਸੀ ਤਾਂ ਉਹਨੂੰ ਸੁਧਾਰ ਲੇ।
ਜੀ ਜੀ।
ਜੀ
ਜਦੋਂ ਵੀਡੀਓ ਵੇਖੀ ਲੋਕਾਂ ਨੇ ਤੇ ਕਿਰਨ ਲੋਕਾਂ ਦਾ ਜਿਹੜਾ ਹਿਰਦਾ ਸੀ ਐਂ ਹੋ ਗਿਆ ਵੀ ਬਹੁਤ ਜ਼ਿਆਦਾ ਮਾੜੀ ਗੱਲ ਹੋਈ, ਤੇ ਕੁਝ ਲੋਕਾਂ ਨੇ ਕਿਹਾ ਚਲੋ ਜੋ ਕੀਤਾ ਪਿਤਾ ਨੇ ਵਧੀਆ ਕੀਤਾ, ਵੀ ਨਹੀਂ ਕਰਨਾ ਚਾਹੀਦਾ ਸੀ।
ਜੀ
ਜਿਵੇਂ ਤੁਸੀਂ ਪਹਿਲਾਂ ਗੱਲ ਕਰ ਰਹੇ ਆ, ਜਿਹੜੇ ਬੱਚੇ ਤਾਜ ਹੁੰਦੇ ਆ ਸਿਰਾਂ ਦੇ ਤੇ ਆਗਿਆਕਾਰ ਹੋਣਾ ਚਾਹੀਦਾ, ਪਰ ਕਿਤੇ ਨਾ ਕਿਤੇ ਲੋਕਾਂ ਦੀਆਂ ਜਿਹੜੀਆਂ ਅਰਦਾਸ ਬੇਨਤੀਆਂ ਵੀ ਹੋਣਗੀਆਂ, ਯਾਰ ਬੱਚੀ ਨਾਲ ਧੱਕਾ ਹੋਇਆ, ਨਹੀਂ ਹੋਣਾ ਚਾਹੀਦਾ ਸੀ।
ਜੀ, ਬਿਲਕੁਲ ਜੀ ਜੀ।
ਕਿਤੇ ਉਹ ਵੀ ਬੱਚੀ ਦੀ ਜਿਹੜੀ ਅਰਦਾਸ ਬੇਨਤੀਆਂ ਕੀਤੀਆਂ ਤੇ ਉਹ ਬੱਚੀ ਨੂੰ ਅੱਜ ਜਿਹੜੀਆਂ ਲੋਕਾਂ ਦੇ ਰੂਬਰੂ ਘੇਰ ਗਈਆਂ।
ਹਾਂ ਬਿਲਕੁਲ। ਇੱਕ ਚੀਜ਼ ਹੋਰ ਕਹਿੰਦੇ ਹੁੰਦੇ ਆ ਜੀ, ਆਪਣੇ ਆਮ ਹੀ ਧਾਰਨਾ ਇਹ, ਉਹ ਕਹਿੰਦੇ ਕਿ ਬੰਦੇ ਦੇ 24 ਘੰਟੇ 'ਚ ਇੱਕ ਵਾਰੀ ਹਰ ਰੋਜ਼ ਕੁਛ ਸਕਿੰਟਾਂ ਵਾਸਤੇ ਜਾਂ ਕੁਛ ਪਲਾਂ ਵਾਸਤੇ ਜਾਂ ਇੱਕ ਵਾਰੀ, ਉਹ ਪਤਾ ਨਹੀਂ ਕਿੰਨਾ ਸਮਾਂ ਹੁੰਦਾ, ਕਹਿੰਦੇ ਬੰਦੇ ਦੀ ਜ਼ੁਬਾਨ 'ਤੇ ਸਰਸਵਤੀ ਸਵਾਰ ਹੁੰਦੀ ਹੈ।
ਹੂੰ ਹੂੰ
ਉਹ ਕਹਿੰਦੇ ਜਿਹੜੀ ਗੱਲ ਤੁਸੀਂ ਮੂੰਹ 'ਚੋਂ ਕੱਢਤੀ 24 ਘੰਟੇ 'ਚ ਇੱਕ ਵਾਰੀ ਇੱਕ ਇਹੋ ਜਿਹੀ ਗੱਲ ਨਿਕਲਦੀ ਹੈ ਕਿ ਜਿਹੜੀ ਹੂ ਬਹੂ 100% ਉਹ ਪੂਰੀ ਹੋ ਜਾਂਦੀ ਹੋਵੇ। ਉਹ ਨੈਗੇਟਿਵ ਵੀ ਹੋ ਸਕਦੀ ਹੈ, ਪੋਜ਼ੀਟਿਵ ਵੀ ਹੋ ਸਕਦੀ ਹੈ, ਉਹ ਕਿਸੇ ਨੂੰ ਦਿੱਤਾ ਗਿਆ ਵਰ ਵੀ ਹੋ ਸਕਦਾ, ਅਸੀਸ ਵੀ ਤੇ ਸਰਾਪ ਵੀ ਹੋ ਸਕਦਾ।
ਜੀ
ਉਹ ਚੀਜ਼ਾਂ ਦੇ ਹਰ 24 ਘੰਟਿਆਂ 'ਚ ਹਰ ਇਨਸਾਨ ਦੇ ਮੂੰਹੋਂ ਇੱਕ ਵਾਰੀ ਨਿਕਲਦੀ ਹੈ ਇੱਕ ਗੱਲ, ਤੇ ਹੋ ਸਕਦਾ ਵੀ ਉਹ ਇੱਕ ਗੱਲ ਕਿਸੇ ਦੇ ਮੂੰਹੋਂ ਨਿਕਲੀ ਹੋਵੇ ਵੀ ਸੱਚੇ ਪਾਤਸ਼ਾਹ ਦਾਤਾ ਇਹਨੂੰ ਕੁਛ ਨਾ ਹੋਵੇ, ਤੇ ਕੀ ਪਤਾ ਉਹ ਲੱਗ ਗਈ ਹੋਵੇ।
ਜੀ ਹੂੰ ਹੂੰ ਜੀ ਜੀ
ਜਿਹੜਾ ਘੰਟਾ ਡੇਢ ਘੰਟਾ ਉਹਨੇ ਜੱਦੋ ਜਹਿਦ ਕੀਤੀ, ਉਹ ਪਾਣੀ 'ਚ ਗੋਤਾ ਆਇਆ, ਉਹਦਾ ਸਿਰ ਵੱਜਿਆ, ਉਹਦੇ ਹੱਥ ਖੁੱਲੇ।
ਹੂੰ ਹੂੰ
ਆਖਰ ਉਹ ਕਹਿੰਦੇ ਕੋਈ ਤਾਂ ਹੈ ਨਾ ਪਿੱਛੇ ਇੱਕ। ਦੁਨੀਆ ਬਾਰੇ ਬਹੁਤ ਸਾਰੇ ਨਾਸਤਿਕ ਲੋਕ ਇਹ ਗੱਲ ਕਹਿੰਦੇ ਹੁੰਦੇ ਅਵਤਾਰ ਜੀ, ਕਹਿੰਦੇ ਕਿ ਵੀ ਦਿਖਾਓ ਰੱਬ ਕਿੱਥੇ ਹੈ, ਠੀਕ ਹੈ।
ਹੂੰ
ਜਿਹੜੇ ਆਸਤਿਕ ਲੋਕ ਹੈ ਉਹ ਕਹਿੰਦੇ ਵੀ ਤੁਸੀਂ ਇੱਕ ਚੀਜ਼ ਦੇਖੋ ਕਿ ਮੰਨ ਲਓ ਆਪਣੇ ਸਾਹਮਣੇ ਕੈਮਰਾ ਚੱਲ ਰਿਹਾ, ਉਹਨੂੰ ਕੋਈ ਚਲਾ ਰਿਹਾ ਤਾਂ ਫੇਰ ਚੱਲ ਰਿਹਾ ਨਾ।
ਹੂੰ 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 ਹੂੰ
ਇੰਨੀ ਵੱਡੀ ਦੁਨੀਆ ਜਿਹੜੀ ਹੈ, 800 ਕਰੋੜ ਤੋਂ ਵੱਧ ਦੀ ਆਬਾਦੀ ਹੈ, ਇੰਨਾ ਕੁਛ ਇਹ ਚੱਲ ਰਿਹਾ, ਹਵਾ, ਪਾਣੀ, ਮੀਂਹ ਪੈਂਦਾ, ਧੁੱਪ ਨਿਕਲਦੀ ਹੈ, ਠੰਡ ਹੁੰਦੀ ਹੈ, ਗਰਮੀ ਹੁੰਦੀ ਹੈ, ਆਖਰ ਕੋਈ ਤਾਂ ਚਲਾ ਰਿਹਾ ਨਾ।
ਜੀ
ਇਸ ਕਰਕੇ ਉਹ ਚਲਾਉਣ ਵਾਲਾ ਸ਼ਾਇਦ ਉਸ ਟਾਈਮ ਉਹਦੇ ਨਾਲ ਸੀਗਾ, ਤੇ ਜਿਹਨੇ ਨਾਲ ਦੀ ਨਾਲ ਹੱਥ ਖੋਲ ਕੇ ਕਿਹਾ ਕਿ ਚੱਲ ਪੁੱਤ ਬਾਹਰ, ਤੇਰੇ ਵਾਸਤੇ ਅਰਦਾਸ ਦੁਆ ਕਿਸੇ ਦੀ ਕੰਮ ਕਰ ਗਈ।
ਜੀ ਜੀ ਜੀ। ਜਸਵਿੰਦਰ ਜੀ, ਜੇਕਰ ਕੁੜੀ ਨਾ ਬਚਦੀ, ਅੱਜ ਕੈਮਰੇ ਦੇ ਅੱਗੇ ਕੁੜੀ ਨਾ ਆਉਂਦੀ, ਤੇ ਲੋਕਾਂ ਨੇ ਜਿਹੜੇ ਕੁੜੀ ਦੇ ਪਿਤਾ ਸੀ ਉਸ ਨੂੰ ਭਾਗੀਦਾਰ ਕਹਿਣਾ ਸੀ ਵੀ ਇਹਨੇ ਬਹੁਤ ਮਾੜਾ ਕੰਮ ਕਰਿਆ, ਇਸ ਨੇ ਕੁੜੀ ਮਾਰੀ ਹੈ।
ਜੀ
ਪਰ ਅੱਜ ਲੋਕਾਂ ਨੂੰ ਪਤਾ ਲੱਗਾ ਕਿ ਜਿਹੜੀ ਉਹ ਮਾਂ, ਉਹ ਵੀ ਬਰਾਬਰ ਦੀ ਗੁਨਾਹਗਾਰ ਆ, ਕਿਉਂਕਿ ਉਹ ਕੁੜੀ ਖੁਦ ਕਹਿ ਰਹੀ ਹੈ ਕਿ ਜਿੰਨਾ ਕਿ ਮੇਰੇ ਪਿਓ ਦਾ ਦੋਸ਼ ਆ, ਓਨਾ ਕੁ ਮੇਰੀ ਮਾਂ ਦਾ ਵੀ ਹੈ।
ਬਿਲਕੁਲ ਬਿਲਕੁਲ ਕਹਿ ਰਹੀ ਹੈ। ਨਹੀਂ, ਉਹ ਕਹਿੰਦੀ ਮੇਰੇ ਪਿਓ ਦਾ ਤਾਂ ਓਨਾ ਹੈ ਹੀ ਨਹੀਂ, ਮਾਂ ਦਾ।
ਮਾਂ ਦਾ ਜ਼ਿਆਦਾ ਦੱਸਿਆ ਉਹਨੇ।
ਉਹ ਕਹਿੰਦੀ ਵੀ ਮਾਂ ਨੇ ਇਹ ਆਖਿਆ ਕਿ ਮੈਂ ਨਹੀਂ ਇਹਨੂੰ ਰੱਖਣਾ, ਹਨਾ।
ਹੂੰ
ਹੁਣ ਉੱਥੋਂ ਗੱਲ ਜਿਹੜੀ ਉਹਨੇ ਨਾਲ ਦੂਜੇ ਪਾਸੇ ਨਸ਼ੇ ਨੂੰ ਵੀ ਜ਼ਿੰਮੇਵਾਰ ਠਹਿਰਾਤਾ।
ਹੂੰ
ਇਹ ਹਰ ਇੱਕ ਆਪਣਾ ਮੰਨਣਾ ਹਰ ਇੱਕ ਦਾ ਕਿ ਜਿਹੜਾ ਨਸ਼ਾ, ਜੂਆ, ਸੱਟਾ, ਹਨਾ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਵਾਕਿਆ ਮਾੜੀਆਂ। ਉਹਨੇ ਉਹ ਨਾਲ ਨਸ਼ੇ ਨੂੰ ਜ਼ਿੰਮੇਵਾਰ ਠਹਿਰਾਇਆ ਕਿ ਮੇਰੇ ਪਿਓ ਦੀ ਸ਼ਰਾਬ ਪੀਤੀ ਸੀ, ਨਾਲ ਉਹਨੂੰ ਕੋਈ ਢਿੱਲਾ ਮਿੱਸਾ ਕਰਕੇ ਉਹਨੇ ਕੋਈ ਮੈਡੀਸਿਨ ਲਈ ਹੋਈ ਸੀ ਤੇ ਜਿਹੜੀ ਉਹਦਾ ਵੀ ਉਹਨੂੰ ਅਸਰ ਹੋਇਆ ਸੀ, ਨਸ਼ਾ ਹੋਇਆ ਸੀ। ਤੇ ਉਦੋਂ ਤੱਕ ਜਦੋਂ ਤੱਕ ਮੇਰੇ ਭਰਾ ਕੋਲ ਛੱਡਣ ਜਾ ਰਹੇ ਸੀ ਤੇ ਨਹਿਰ ਤੱਕ ਜਾਂਦਿਆਂ ਜਾਂਦਿਆਂ ਅਸੀਂ ਪਹੁੰਚ ਗਏ, ਭਰਾ ਦੂਜੇ ਪਾਸਿਓਂ ਪੁਲ ਤੇ ਆਇਆ ਨਹੀਂ ਸੀ। ਤੇ ਓਨੇ ਚਿਰ ਚ ਮਾਂ ਨੇ ਇਹ ਗੱਲ ਕਹਿਤੀ ਜਾਂ ਪਿਓ ਦਾ ਮੂਡ ਬਣ ਗਿਆ ਕਿ ਚਲੋ ਹੱਥ ਬੰਨ੍ਹ ਕੇ ਧੱਕਾ ਦੇ ਦਿਓ ਉਹਨੂੰ।
ਜੀ ਜੀ। ਜਦੋਂ ਉਹਨੂੰ ਪੱਤਰਕਾਰ ਨੇ ਪੁੱਛਿਆ ਕਿ ਹੁਣ ਤੁਸੀਂ ਆਪਦੇ ਮਾਤਾ ਪਿਤਾ ਦੇ ਨਾਲ ਰਹੋਗੇ, ਉਹ ਕਹਿੰਦੀ ਨਹੀਂ, ਮੈਂ ਆਪਦੇ ਮਾਤਾ ਪਿਤਾ ਦੇ ਨਾਲ ਨਹੀਂ ਰਹੂੰਗੀ ਕਿ ਜਿਹੜਾ ਮੇਰਾ ਪਿਓ ਬਹੁਤ ਇੱਕ ਜ਼ਿਆਦਾ ਦਰਿੰਦਾ, ਉਹ ਮੈਨੂੰ ਫਿਰ ਵੀ ਕਦੋਂ ਵੀ ਮਰਜ਼ੀ ਮਾਰ ਸਕਦਾ, ਮੈਂ ਉਹਦੇ ਨਾਲ ਨਹੀਂ ਰਹੂੰਗੀ, ਪਰ ਇੱਕ ਵਾਰੀ ਮੈਂ ਉਹਨੂੰ ਜੇਲ੍ਹ 'ਚ ਕਢਾਉਣਾ ਕਿ ਜਿਹੜੇ ਮੇਰੇ ਛੋਟੇ ਭੈਣ ਭਰਾ ਉਹਨਾਂ ਦਾ ਪਾਲ ਪੋਸ਼ਣ ਹੋ ਸਕੇ, ਵੀ ਮੈਂ ਨਾਲ ਨਹੀਂ ਰਹਿਣਾ ਉਹਨਾਂ ਦੇ।
ਹੂੰ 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 ਬਿਲਕੁਲ ਹੂੰ ਹੂੰ ਬਿਲਕੁਲ ਬਿਲਕੁਲ। ਹਾਂ, ਉਹਨੇ ਸ਼ੱਕ ਜ਼ਾਹਰ ਕੀਤਾ ਇਹ, ਕਿਉਂ ਕਹਿੰਦੀ ਇਸੇ ਕਰਕੇ ਮੈਂ ਸਿੱਧਾ ਇੱਕ ਨਿੱਜੀ ਚੈਨਲ ਨੂੰ ਮਿਲੀ ਹਾਂ ਕਿ ਮੇਰੀ ਇੰਟਰਵਿਊ ਚਲਾ ਦਿਓ ਕਿ ਮੈਂ ਜਿਉਂਦੀ ਹਾਂ ਤੇ ਮੈਂ ਆਪਣੇ ਪਿਓ ਨੂੰ ਬਾਹਰ ਕਢਵਾਉਣ ਆਈ ਹਾਂ। ਮੈਂ ਘਰੇ ਵੀ ਜਾ ਸਕਦੀ ਸੀ, ਮੈਂ ਆਪਣੇ ਮਾਂ ਪਿਓ ਕੋਲੇ, ਚਾਚੇ ਤਾਇਆਂ ਕੋਲੇ, ਕੋਈ ਵੀ ਜੋ ਉਹਦਾ ਸਕਾ ਸੰਬੰਧੀ ਹੋਊਗਾ, ਪਰ ਉਹ ਕਹਿੰਦੀ ਵੀ ਮੈਂ ਇਸ ਗੱਲੋਂ ਬਹੁਤ ਸ਼ੱਕ ਦੇ ਘੇਰੇ 'ਚ ਹੀ ਹਾਂ ਕਿ ਜੇ ਮੈਨੂੰ ਇੱਕ ਵਾਰੀ ਨਹਿਰ 'ਚ ਧੱਕਾ ਦਿੱਤਾ ਜਾ ਸਕਦਾ ਤੇ ਮੈਨੂੰ ਦੁਬਾਰਾ ਵੀ ਮਾਰ ਸਕਦੇ। ਜ਼ਿੰਦਗੀ ਤਾਂ ਆਪਾਂ ਕਹਿੰਦੇ ਜੀ ਦੇਖੋ, ਸੱਪ ਜਿਹੜਾ ਉਹ ਸਾਰੀ ਉਮਰ ਧਰਤੀ ਤੇ ਆਪਣਾ ਢਿੱਡ ਘਸਾ ਕੇ ਤੁਰਦਾ, ਰਗੜ ਰਗੜ ਕੇ ਤੁਰਦਾ, ਗਰਮੀ ਹੋਵੇ, ਸਰਦੀ ਹੋਵੇ, ਰੋੜ ਹੋਣ, ਕੰਡੇ ਹੋਣ, ਤੁਰਦਾ ਨਾ। ਤਾਂ ਜੇ ਕਿਤੇ ਉਹਨੂੰ ਲੱਗੇ ਕਿ ਮੈਨੂੰ ਕੋਈ ਜਾਨਵਰ ਜਾਂ ਕੋਈ ਇਨਸਾਨ ਮਾਰਨ ਵਾਸਤੇ ਆ ਰਿਹਾ, ਤਾਂ ਉਹ ਭੱਜਦਾ ਫਿਰ ਵੀ ਆਪਣੀ ਜਾਨ ਬਚਾਉਂਦਾ ਨਾ। ਤੇ ਇਨਸਾਨ ਤਾਂ ਫਿਰ ਬਣਾਇਆ ਇਹੋ ਜਿਹੀ ਚੀਜ਼ ਹੈ ਕਿ ਆਪਣੀ ਜਾਨ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਕਰਦਾ। ਫਿਰ ਉਹਨੂੰ ਕਿਤੇ ਨਾ ਕਿਤੇ ਲੱਗਿਆ ਕਿ ਮੈਨੂੰ ਕਿਤੇ ਦੁਬਾਰਾ ਫੇਰ ਨਾ ਉਹੀ ਚੀਜ਼ ਕਰਦੇ ਜੇ ਮੈਂ ਘਰੇ ਗਈ ਤਾਂ।
ਜੀ
ਤੇ ਹੁਣ ਜਦੋਂ ਪ੍ਰੋਟੈਕਸ਼ਨ ਦੇ ਵਿੱਚ ਜਾਊਗੀ, ਉਹ ਇੱਕ ਚੈਨਲ ਦੇ ਉੱਪਰ ਆ ਗਈ, ਉਹ ਵਾਇਰਲ ਹੋ ਰਹੀ ਹੈ ਗੱਲਬਾਤ ਉਹ ਸਾਰੀ, ਤਾਂ ਫਿਰ ਉਹਦੇ ਵਿੱਚ ਇਹ ਵੀ ਚੀਜ਼ ਹੈਗੀ ਕਿ ਜਦੋਂ ਪੁਲਿਸ ਪ੍ਰੋਟੈਕਸ਼ਨ ਦੇ ਵਿੱਚ ਜਾਊਗੀ, ਖਾਸ ਕਰ ਜ਼ਿਲ੍ਹੇ ਦੇ ਮਾਲਕ ਮਾਣਯੋਗ SSP ਸਾਹਿਬ ਫਿਰੋਜ਼ਪੁਰ ਕੋਲ ਜਾਊਗੀ, ਤਾਂ ਫਿਰ ਇੱਕ ਜ਼ਿੰਮੇਵਾਰੀਆਂ ਬਣ ਜਾਣਗੀਆਂ ਕਿ ਉਹਨੂੰ ਛੇਤੀ ਕੋਈ ਬੰਦਾ ਉਸ ਤਰ੍ਹਾਂ ਉਹਦੇ ਬਾਰੇ ਸੋਚ ਨਾ ਸਕੇ।
ਜੀ
ਉਸ ਤੋਂ ਜੋ ਸਜ਼ਾ ਹੁਣ ਉਹਦੇ ਪਿਓ ਨੂੰ ਮਿਲੀ ਹੈ, ਉਸ ਤੋਂ ਕਈ ਗੁਣਾ ਵੱਡੀ ਸਜ਼ਾ ਦਾ ਹੱਕਦਾਰ ਹੋਊਗਾ ਬੰਦਾ ਜੇ ਦੁਬਾਰਾ ਉਹ ਜਿੰਨਾ ਜਿੰਨਾ ਲੋਕਾਂ ਤੇ ਸ਼ੱਕ ਕਰਦੇ, ਜੇ ਦੁਬਾਰਾ ਉਹਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਨਗੇ। ਬਾਕੀ ਉਹਨੇ ਗੱਲ ਕਲੀਅਰ ਕਰਤੀ, ਜਿਹੜੇ ਉਹਦੇ ਨਹਿਰ 'ਚ ਸੁੱਟਣ ਤੋਂ ਲੈ ਕੇ ਅੱਜ ਕੈਮਰੇ ਸਾਹਮਣੇ ਆਉਣ ਵਾਲੇ 3 ਕੁ ਮਹੀਨੇ ਬੀਤ ਗਏ।
ਜੀ
ਉਹ 3 ਮਹੀਨਿਆਂ 'ਚ ਆਖਰ ਜ਼ਿੰਦਗੀ ਦਾ ਕੋਈ ਨਾ ਕੋਈ ਤਾਂ ਪੱਖ ਦੇਖਿਆ ਹੋਊਗਾ ਉਹਨੇ ਕਿ ਜਿੱਥੇ ਉਹਨੂੰ ਲੱਗਿਆ ਕਿ ਜੇ ਮੈਂ 3 ਮਹੀਨੇ ਰਹਿ ਸਕਦੀ ਹਾਂ ਤਾਂ ਮੈਂ ਇੱਥੇ ਉਮਰ ਵੀ ਕੱਢ ਸਕਦੀ ਹਾਂ ਤੇ ਮੇਰਾ ਇੱਥੋਂ, ਕਿਉਂਕਿ ਬੰਦੇ ਦਾ ਅਸਲ 'ਚ ਉਹੀ ਹੈ, ਉਹ ਕਹਿੰਦੇ ਮੇਨ ਬੰਦੇ ਦੀ ਜਿਹੜੀ ਲੋੜ ਹੈ ਨਾ, ਉਹ ਸਿਰ ਤੇ ਛੱਤ, ਪਹਿਨਣ ਨੂੰ ਕੱਪੜੇ, ਖਾਣ ਨੂੰ ਰੋਟੀ ਤੇ ਸੌਣ ਨੂੰ ਮੰਜਾ ਬਿਸਤਰਾ, ਇੱਕ ਆਹੀ ਚਾਹੀਦਾ ਨਾ ਬੰਦੇ ਨੂੰ।
ਜੀ ਹੂੰ ਜੀ
ਉਸ ਤੋਂ ਬਾਅਦ ਤਾਂ ਫਿਰ ਮੋਹ ਮਾਇਆ ਜਿੰਨੀ ਮਰਜ਼ੀ ਵਧਾ ਲਓ। ਉਹਨੂੰ ਉਹ ਪਿਛਲੇ 3 ਮਹੀਨਿਆਂ 'ਚ ਕਿਤੇ ਨਾ ਕਿਤੋਂ ਉਹ ਸਿਰ ਤੇ ਛੱਤ ਵਾਲੀਆਂ ਸਾਰੀਆਂ ਚੀਜ਼ਾਂ ਜਿਹੜੀਆਂ, ਢਿੱਡ ਭਰਨ ਜੋਗੀ ਰੋਟੀ, ਪਾਉਣ ਜੋਗੇ ਕੱਪੜੇ, ਸੌਣ ਵਾਸਤੇ ਮੰਜਾ ਬਿਸਤਰਾ, ਉਹਨੂੰ ਲੱਗਿਆ ਹੋਊਗਾ ਜੇ ਮੈਂ 3 ਮਹੀਨੇ ਕਰ ਸਕਦੀ, ਮੈਂ ਅਗਾਂਹ ਵੀ ਕਰ ਲੂੰਗੀ।
ਜੀ
ਤੇ ਇਹੀ ਸੋਚ ਕੇ ਉਹਨੇ ਇਹ ਔਨ ਕੈਮਰਾ, ਕੈਮਰੇ ਤੇ ਇਹ ਗੱਲ ਆਖੀ ਹੈ ਕਿ ਮੈਂ ਆਪਣੇ ਪਿਓ ਨੂੰ ਬਾਹਰ ਜ਼ਰੂਰ ਕਢਵਾਉਂਗੀ ਤਾਂ ਕਿ ਬਾਕੀ ਪਰਿਵਾਰ ਦਾ, ਬੱਚਿਆਂ ਦਾ ਪਾਲਣ ਪੋਸ਼ਣ ਹੁੰਦਾ ਰਹੇ, ਉਹਨੂੰ ਕੋਈ ਮੁਸ਼ਕਲ ਨਾ ਆਵੇ, ਪਰ ਮੈਂ ਨਾਲ ਨਹੀਂ ਰਹੂੰਗੀ।
ਹੂੰ ਹੂੰ ਜੀ ਜੀ।
ਜੀ
ਉਹਨੂੰ ਜਦੋਂ ਉਹ ਬਾਹਰ ਆਉਂਦੀ ਹੈ ਤੇ ਪੱਤਰਕਾਰ ਨੇ ਸਵਾਲ ਕਰਿਆ ਕਿ ਜਦੋਂ ਤੁਸੀਂ ਬਾਹਰ ਆਉਂਦੇ ਹੋ ਤੇ ਫਿਰ ਤੁਸੀਂ ਕਿੱਥੇ ਗਏ?
ਜੀ
ਕਿਹਦੇ ਨਾਲ ਗਈ, ਕਿੱਥੇ ਰਹੇ ਤੇ ਹੁਣ ਕਿੱਥੇ ਰਹਿ ਰਹੇ ਹੋ? ਉਹ ਕਹਿੰਦੀ ਸਾਰੀ ਇਹ ਗੱਲਾਂ ਪ੍ਰਾਈਵੇਸੀ ਹੈ, ਮੈਂ ਨਹੀਂ ਦੱਸਣਾ ਚਾਹੁੰਦੀ ਕਿ ਇੱਕ ਮੈਨੂੰ ਕਿਸੇ ਨੇ ਲਿਫਟ ਦਿੱਤੀ, ਉਹ ਵੀ ਤੁਸੀਂ ਸਟੋਰੀ।
ਹਾਂ ਬਸ, ਹਾਂ ਸਿਰਫ ਉਹਨਾਂ ਦੱਸਿਆ ਉਹਨੇ ਕਿ ਨਿਕਲਣ ਤੋਂ ਬਾਹਰ ਜਦੋਂ ਮੈਂ ਰੋਡ ਤੇ ਆਈ ਵਜੀਦਪੁਰ, ਜਿਹੜਾ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ, ਜਿੱਥੇ ਕਹਿੰਦੇ ਕਿ ਵਜੀਦਪੁਰ, ਇਹ ਇੱਕ ਧਾਰਨਾ ਹੈ ਜੀ ਬਹੁਤ ਵੱਡੀ ਕਿ ਵਜੀਦਪੁਰ ਤੁਸੀਂ ਕਿੰਨੇ ਪੁੰਨਿਆ ਜਾਂ ਕਿੰਨੇ ਕਿੰਨੇ ਜਾ ਕੇ ਉੱਥੇ ਜਿਹੜਾ ਉਹ ਅਰਦਾਸਾਂ, ਕਿੰਨੇ ਵਾਰੀ ਅਰਦਾਸ ਕਰਨੀ ਜਾਂ ਇਸ਼ਨਾਨ ਕਰਨਾ, ਕਿ ਤੁਹਾਡੇ ਸਿਰ ਤੇ ਕਰਜ਼ਾ ਨਹੀਂ ਰਹਿੰਦਾ। ਜੇ ਤੁਹਾਡੇ ਸਿਰੋਂ ਕਰਜ਼ਾ ਲਹਿਣ ਦਾ ਨਾਂ ਨਹੀਂ ਲੈ ਰਿਹਾ ਨਾ, ਤਾਂ ਵਜੀਦਪੁਰ ਗੁਰਦੁਆਰਾ ਸਾਹਿਬ ਹੈ ਇਤਿਹਾਸਕ, ਤਲਵੰਡੀ ਭਾਈ ਫਿਰੋਜ਼ਪੁਰ ਰੋਡ ਦੇ ਉੱਪਰ। ਤੋਂ ਕਹਿੰਦੇ ਕਿ ਉਹ ਵਜੀਦਪੁਰ ਦਾ ਨਾਮ ਉਹਨੇ ਲਿਆ ਉਸ ਪਿੰਡ ਦਾ। ਉਹ ਕਹਿੰਦੀ ਵਜੀਦਪੁਰ ਮੈਨੂੰ ਦੋ ਮੁੰਡੇ ਤੇ ਨਾਲ ਇੱਕ ਲੇਡੀ ਸੀ ਉਹਨਾਂ ਦੇ, ਉਹ ਮਿਲੇ, ਉਹਨਾਂ ਨੇ ਲਿਫਟ ਦਿੱਤੀ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ, ਜਿਵੇਂ ਕਿ ਆਪਾਂ ਕਹਿੰਦੇ ਬੇਹੋਸ਼, ਹਾਂ ਠੀਕ ਹੈ, ਉਹਨੇ ਘੰਟਾ ਡੇਢ ਘੰਟਾ ਜਦੋਜਹਿਦ ਕੀਤੀ ਪਾਣੀ ਦੇ ਵਿੱਚ। ਜਦੋਂ ਕੋਈ ਸਹਾਰਾ ਮਿਲ ਜਾਂਦਾ ਤਾਂ ਇੱਕ ਵਾਰੀ ਬੇਹੋਸ਼ੀ ਆਉਣੀ ਲਾਜ਼ਮੀ ਹੈ। ਪਰ ਉਹ ਕਹਿੰਦੇ ਉਸ ਤੋਂ ਅਗਲੀ ਗੱਲ ਮੈਂ ਨਹੀਂ ਦੱਸਣੀ ਕਿ ਉਸ ਤੋਂ ਬਾਅਦ ਮੈਂ ਕਿੱਥੇ ਰਹੀ ਹਾਂ, ਕੀ ਹੋਇਆ।
ਜੀ
ਕਹਿੰਦੀ ਵੀ ਉਹ ਮੈਨੂੰ ਉਸ ਤੋਂ ਬਾਅਦ ਇੱਕ ਵਾਰੀ ਨਹੀਂ ਪਤਾ ਲੱਗਿਆ ਕਿ ਮੈਂ ਕਿੱਥੇ ਹਾਂ ਕਿੱਥੇ ਨਹੀਂ। ਹੁਣ ਜਾਂ ਤਾਂ ਫਿਰ ਜਿਹਨਾਂ ਨਾਲ ਲਿਫਟ ਲਈ ਉਹਨਾਂ ਨੇ ਸੰਭਾਲਿਆ ਉਹਨੂੰ, ਜਾਂ ਫਿਰ ਉਹ ਪਤਾ ਨਹੀਂ, ਜਦੋਂ ਖੁਦ ਨਹੀਂ ਦੱਸ ਰਹੀ ਤਾਂ ਆਪਾਂ ਉਹਦਾ ਕੋਈ ਅੰਦਾਜ਼ਾ ਲਾ ਕੇ ਕੋਈ ਗੱਲ ਨਹੀਂ ਕਹਿ ਸਕਦੇ।
ਜੀ ਜਸਵਿੰਦਰ ਜੀ, ਵੇਖੋ ਪ੍ਰਮਾਤਮਾ ਜਦੋਂ ਕਿਸੇ ਦੀ ਵਧੀ ਹੋਵੇ ਕਹਿੰਦੇ ਤੇ ਉਦੋਂ ਉਹਨੂੰ ਸਾਰੇ ਦਰਵਾਜ਼ੇ ਖੁੱਲ੍ਹ ਜਾਂਦੇ ਆ, ਤੇ ਜਦੋਂ ਘਟੀ ਹੋਵੇ ਉਦੋਂ ਸਾਰੇ ਦਰਵਾਜ਼ੇ ਬੰਦ ਹੋ ਜਾਂਦੇ ਆ।
ਜੀ
ਕੁੜੀ ਨੂੰ ਸੁੱਟਿਆ ਗਿਆ ਤੇ ਉਹਨੂੰ ਨਾਲ ਦੀ ਨਾਲ ਸੁੱਟਣ ਸਾਰ ਥੱਲੇ ਜਾਂਦੀ, ਇੱਕਦਮ ਆਉਂਦੀ ਹੈ, ਸਿਰ ਵੱਜਦਾ ਤੇ ਨਾਲ ਦੀ ਨਾਲ ਉਹਦਾ ਕੁੰਡੇ ਨੂੰ ਹੱਥ ਵੀ ਪੈ ਜਾਂਦਾ, ਕੁੰਡਾ ਵੀ ਦਿਸ ਜਾਂਦਾ, ਬਾਹਰ ਆਉਂਦੀ ਹੈ ਤੇ ਬਾਹਰੋਂ ਲਿਫਟ ਦੇ ਨਾਲ ਵੀ ਮਿਲ ਜਾਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹੋ ਜਿਹੇ ਹਾਲਾਤਾਂ 'ਚ ਬੰਦਾ ਘਰੇ ਵੀ ਨਹੀਂ ਲੈ ਕੇ ਜਾਂਦਾ। ਵੇਖੋ ਕੁੱਲ ਬੰਦੇ ਨੇ ਵੀਡੀਓ ਵੇਖ ਲਈ ਸੀ, ਅੱਲਾ ਕਹਿੰਦਾ ਕੱਲ੍ਹ ਨੂੰ ਪੁਲਿਸ ਪ੍ਰਸ਼ਾਸਨ ਸਾਨੂੰ ਨਾ ਘੇਰ ਲੇ ਵੀ ਕੁੜੀ ਤਾਂ ਨਹਿਰ ਦੇ ਵਿੱਚ ਸੁੱਟੀ ਸੀ ਤੇ ਤੁਹਾਡੇ ਕੋਲ ਜਿਉਂਦੀ ਕਿੱਥੋਂ ਆ ਗਈ।
ਜੀ ਬਿਲਕੁਲ ਬਿਲਕੁਲ ਬਿਲਕੁਲ
ਇਸ ਗੱਲ ਤੇ ਵੀ ਸਵਾਲ ਉੱਠਦੇ ਆ ਨਾ, ਹਰੇਕ ਬੰਦਾ ਡਰਦਾ ਵੀ ਹੁੰਦਾ, ਉਹਨੂੰ ਪਨਾਹ ਵੀ ਨਹੀਂ ਦਿੱਤੀ ਹੋਣੀ ਕਿਸੇ ਨੇ ਬੰਦੇ ਨੇ, ਕਿਵੇਂ ਰਹੀ, ਕੀ ਗੱਲਬਾਤ ਹੋਈ, ਉਹ ਤਾਂ ਫਿਰ ਕੁੜੀ ਨੂੰ ਪਤਾ ਨਾ।
ਬਿਲਕੁਲ। ਅਵਤਾਰ ਜੀ, ਬਹੁਤ ਸਾਰੇ ਰੱਬ ਦੇ ਬੰਦੇ ਹੁੰਦੇ ਆ। ਜੇ ਕਿਸੇ ਨੇ ਉਹਨੂੰ ਲਿਫਟ ਦਿੱਤੀ ਆ ਨਾ, ਤਾਂ ਹੋ ਸਕਦਾ ਉਹ ਜਿੰਨਾ ਸਫ਼ਰ ਉਹਨਾਂ ਦੇ ਨਾਲ ਕੀਤਾ ਹੋਊਗਾ, ਉਹਨਾਂ ਨਾਲ ਕੋਈ ਵਾਰਤਾਲਾਪ ਉਹਦੀ ਪੁੱਛ ਕੇ ਸਾਰੀ ਹੋਈ ਹੋਵੇ, ਠੀਕ ਹੈ, ਕਿਉਂਕਿ ਨਾਲ ਦੀ ਨਾਲ ਤਾਂ ਵੀਡੀਓ ਚੱਲ ਪਈਆਂ ਸੀਗੀਆਂ, ਹਰ ਇੱਕ ਦੇ ਹੱਥ 'ਚ ਮੋਬਾਈਲ ਹੈ। ਤੇ ਜੇ ਵਾਕਈ ਉਹ ਜਿਹੜੇ ਕਿਹਾ ਦੋ ਮੁੰਡੇ ਉਹਨੇ ਸ਼ਬਦ ਵਰਤਿਆ, ਜੋ ਯੰਗ ਏਜ ਦਾ, ਹੋ ਸਕਦਾ ਉਹਨਾਂ ਦੇ ਫੋਨ ਤੇ ਵੀ ਉਹ ਚੀਜ਼ ਚੱਲ ਰਹੀ ਹੋਵੇ। ਦੂਜੇ ਨੰਬਰ ਤੇ ਗੱਲ ਇਹ ਹੈ ਕਿ ਇੱਕ ਉਹ ਲੋਕ ਹੁੰਦੇ ਆ, ਐਕਸੀਡੈਂਟ ਹੋ ਜਾਂਦਾ ਸੜਕ ਤੇ, ਤੇ ਲੋਕ ਕੋਲ ਵੇਖ ਵੇਖ ਲੰਘੀ ਜਾਂਦੇ ਆ, ਖੜਦੇ ਆ, ਗੱਡੀ ਦੀ ਵਹੀਕਲ ਦੀ ਬ੍ਰੇਕ ਮਾਰਦੇ ਆ, ਵੇਖ ਕੇ ਲੰਘ ਜਾਂਦੇ ਕਿ ਐਕਸੀਡੈਂਟ ਚਾਹੇ ਜਿੰਨਾ ਮਰਜ਼ੀ ਭਿਆਨਕ ਮੇਜਰ ਹੋਵੇ ਤੇ ਚਾਹੇ ਬਿਲਕੁਲ ਸਧਾਰਨ ਹੋਵੇ ਕਿ ਬੰਦਾ ਬੈਠਾ ਯਾਰ ਪਰ ਸਿਰ ਫੜੀ ਬੈਠਾ, ਪਰ ਲੋਕ ਉਹਨੂੰ ਸਹਾਰਾ ਨਹੀਂ ਦਿੰਦੇ। ਉਹ ਸੋਚਦੇ ਯਾਰ ਕਿਤੇ ਸਾਨੂੰ ਨਾ ਪੁੱਛ ਗਿੱਛ ਦਾ ਦਾਇਰੇ 'ਚ ਲੈ ਲੇ ਪੁਲਿਸ। ਇੱਕ ਉਹ ਲੋਕ ਹੁੰਦੇ ਜਿੰਨਾ ਮਰਜ਼ੀ ਭਿਆਨਕ ਮੇਜਰ ਐਕਸੀਡੈਂਟ ਹੋਵੇ, ਚਾਹੇ ਉਹਦੇ ਵਿੱਚੋਂ ਲੱਗੇ ਕਿ ਹਾਂ ਯਾਰ ਇਹ 10 ਬੰਦੇ ਦਾ ਐਕਸੀਡੈਂਟ ਹੋਇਆ, ਉਹ 'ਚ ਹੋ ਸਕਦਾ ਕਿ ਕੋਈ ਵੀ ਨਾ ਬਚਿਆ ਹੋਵੇ, ਉੱਥੇ ਲੋਕ ਆਪਣੀਆਂ ਗੱਡੀਆਂ ਦੇ ਬ੍ਰੇਕਾਂ ਮਾਰ ਕੇ ਉਹਨਾਂ ਨੂੰ ਤੁਰੰਤ ਜਿਹੜਾ ਮਦਦ ਦੇਣੀ ਸ਼ੁਰੂ ਕਰ ਦਿੰਦੇ ਆ ਕਿ ਯਾਰ ਸ਼ਾਇਦ ਕਿਸੇ ਦੀ ਜਾਨ ਬਚ ਜੇ। ਬਸ ਇਹ ਦੋ ਤਰ੍ਹਾਂ ਦੇ ਲੋਕ ਹੁੰਦੇ ਆ। ਹੋ ਸਕਦਾ ਉਹ ਜਿਹੜੇ ਬੰਦਿਆਂ ਨੇ ਲਿਫਟ ਦਿੱਤੀ ਉਹਨਾਂ ਦੇ ਮਨ 'ਚ ਕਿਤੇ ਉਹਨਾਂ ਦੇ ਖੁਦ ਦੇ ਆ ਗਈ ਹੋਵੇ ਕਿ ਯਾਰ
ਨਹੀਂ, ਮੈਂ ਤਾਂ ਇਹ ਕਹੂੰਗਾ ਵੀ ਉਹ ਫਿਰ ਰੱਬ ਦੇ ਭੇਜੇ ਆਏ ਹੋਣਗੇ। ਆਪਾਂ ਤਾਂ ਇਹੀ ਗੱਲ ਕਵਾਂਗੇ ਵੀ ਉਹ ਬੰਦੇ ਭੇਜੇ ਵੀ ਉਹਨਾਂ ਦੇ ਅੰਦਰ ਵੀ ਰੱਬ ਵਸਿਆ ਵੀ ਤੁਸੀਂ ਗੱਲ ਵੀ ਨਹੀਂ ਕਰਨੀ।
ਹਾਂ, ਉਹੀ ਮੈਂ ਕਹਿ ਰਿਹਾ ਵੀ ਜੇ ਬਿਲਕੁਲ।
3 ਮਹੀਨੇ ਉਹ ਜਿਵੇਂ ਪਹਿਲਾਂ ਵੀ ਗੱਲ ਕਰਕੇ ਕਿਸੇ ਦਾ ਬੈਠੀ ਹੈ, ਪੂਰਾ ਗੱਲ ਬਾਹਰ ਨਹੀਂ ਆਈ, ਕਿਸੇ ਕੋਈ ਨਾ ਕੋਈ ਬੰਦਾ ਤਾਂ ਗੱਲ ਕਰਦਾ ਵੀ ਉਹ ਕੁੜੀ ਮਰੀ ਨਹੀਂ, ਉਹ ਸਾਡੇ ਕੋਲੇ ਬੈਠੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਪਰਿਵਾਰ ਵੀ ਡਰ ਜਾਂਦਾ ਕੱਲ੍ਹ ਨੂੰ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਖਿੱਚੀ ਫਿਰੇ।
ਮੈਂ ਉਹੀ ਕਹਿ ਰਿਹਾ ਜੀ ਵੀ ਉਹ ਜਦੋਂ ਲਿਫਟ ਦੇਤੀ ਤਾਂ ਹੋ ਸਕਦਾ ਕੋਈ ਗੱਲਬਾਤ ਹੋਈ ਹੋਵੇ ਤੇ ਉਹਨਾਂ ਦੇ ਮਨ 'ਚ ਆ ਗਈ ਹੋਵੇ, ਚਲੋ ਯਾਰ ਮਾਂ ਪਿਓ ਉਹਨਾਂ ਦਾ ਧੱਕਾ ਦੇਤਾ ਤੇ ਆਪਾਂ ਇਹਨੂੰ ਗੱਲ ਲਾ ਲਓ ਇੱਕ ਵਾਰੀ, ਠੀਕ ਹੈ। ਉਹਨੂੰ ਗੱਲ ਨੂੰ ਪਰਦੇ ਦੇ ਵਿੱਚ ਵੀ ਰੱਖਿਆ, ਕੁੜੀ ਆਪਣੇ ਆਪ ਸਾਹਮਣੇ ਆਈ, ਉਹਨੇ ਪਰਦੇ 'ਚ ਵੀ ਰੱਖਿਆ। ਹੁਣ ਇਸ ਤੋਂ ਬਾਅਦ ਮੈਂ ਕਹਿੰਦਾ ਵੀ ਜੇ ਮੰਨ ਕੇ ਚੱਲੋ ਜੇ 3 ਮਹੀਨੇ ਕਿਸੇ ਨੇ ਕਿਸੇ ਨੂੰ ਸੰਭਾਲ ਲਿਆ, ਉਹਦੀ ਜ਼ਿੰਦਗੀ ਸਲਾਮਤ ਰੱਖੀ, ਉਹਨੂੰ ਬਚਾ ਕੇ ਰੱਖਿਆ, ਉਹਨੂੰ ਰੋਟੀ ਪਾਣੀ ਦਿੱਤਾ ਤੇ ਉਹਨੂੰ ਦੁਬਾਰਾ ਜਿਹੜਾ ਸੀ ਉਹ ਦੁਨੀਆ ਦੇ ਵਿੱਚ ਆ ਕੇ ਦੁਬਾਰਾ ਫਿਰ ਉਹ ਸਾਹਮਣੇ ਆਈ ਕੈਮਰੇ ਤੇ, ਤਾਂ ਮੇਰਾ ਪਰਸਨਲ ਮੇਰੀ ਥਿੰਕਿੰਗ ਹੈ, ਮੇਰੀ ਨਿੱਜੀ ਸੋਚ ਹੈ ਕਿ ਉਹਨੂੰ ਸੰਭਾਲਣ ਵਾਲਾ ਕੋਈ ਵੀ ਹੈ, ਮੈਨੂੰ ਤਾਂ ਲੱਗਦਾ ਕਿ ਕੋਈ ਪੁਲਸੀਆ ਕਾਰਵਾਈ ਜਿਹੜੀ ਸਖਤਾਈ ਉਹਨਾਂ ਬੰਦਿਆਂ ਤੇ ਨਹੀਂ ਹੋਣੀ ਚਾਹੀਦੀ ਜਿਨ੍ਹਾਂ ਨੇ ਕਿਸੇ ਦੀ ਜੰਮ ਕੇ ਜਵਾਨ ਕੀਤੀ ਧੀ ਨੂੰ ਹੱਥੀਂ ਧੱਕਾ ਦੇਣ ਤੋਂ ਬਾਅਦ ਖੁਦ ਸੰਭਾਲ ਕੇ ਰੱਖਿਆ ਹੋਊਗਾ, ਜਿਹਨੇ ਵੀ ਸਹਾਰਾ ਦਿੱਤਾ, XYZ ਕੋਈ ਤਾਂ ਹੋਊਗਾ ਨਾ ਉਹਨਾਂ ਤੇ। ਮੈਂ ਤਾਂ ਕਹਿਣਾ ਕਿ ਉਹਨਾਂ ਬੰਦਿਆਂ ਦਾ ਮਾਣ ਸਨਮਾਨ ਹੋਣਾ ਚਾਹੀਦਾ ਕਿ ਯਾਰ ਤੁਸੀਂ ਇੱਕ ਧੀ ਨੂੰ ਜਿਹੜਾ ਸੀ ਧੀ ਬਣਾ ਕੇ ਸੰਭਾਲ ਕੇ ਰੱਖਿਆ, ਉਸ ਤੋਂ ਬਾਅਦ ਆਖਰ ਖੂਨ ਆ ਜਿਹੜਾ ਕਹਿੰਦੇ ਵੀ ਟੁੱਟੀਆਂ ਬਾਹਾਂ, ਕਹਿੰਦੇ ਨਹੀਂ ਟੁੱਟੀਆਂ ਭੱਜੀਆਂ ਬਾਹਾਂ ਗਲ ਨੂੰ ਆਈਆਂ, ਉਹ ਖੂਨ ਦੇ ਰਿਸ਼ਤੇ ਦੀਆਂ ਗੱਲਾਂ ਹੁੰਦੀਆਂ।
ਗੱਲ ਹੁੰਦੀ ਹੈ
ਉਹ ਫਿਰ ਉਹਨੂੰ ਉਹ ਸਾਰੀਆਂ ਚੀਜ਼ਾਂ 3 ਮਹੀਨਿਆਂ 'ਚ ਇੱਕ ਮਾਈਂਡ ਸੈੱਟ ਹੋ ਗਿਆ ਉਹਦਾ ਕਿ ਜੋ ਹੋ ਗਿਆ ਠੀਕ ਹੈ, ਪਰ ਮੈਂ ਆਪਦੇ ਭੈਣਾਂ ਭਰਾਵਾਂ ਦੀ ਕੇਅਰ ਵੀ ਕਰਨੀ ਹੈ, ਮੈਂ ਆਪਦੇ ਪਿਓ ਨੂੰ ਵੀ ਜੇਲ੍ਹ 'ਚ ਨਹੀਂ ਸੜਨ ਦੇਣਾ। ਤੇ ਮੈਂ ਤਾਂ ਕਹਿੰਦਾ ਜਿਉਂਦੇ ਵਸਦੇ ਰਹਿਣ ਜਿਹੜੇ ਬੰਦਿਆਂ ਨੇ ਉਹਨੂੰ 3 ਮਹੀਨੇ ਸੰਭਾਲਿਆ ਹੋਊਗਾ।
ਜੀ ਜੀ।
ਜੀ
ਪਿਓ ਨੂੰ ਵੀ ਅਹਿਸਾਸ ਹੋ ਗਿਆ ਹੋਊਗਾ ਜੇਲ੍ਹ ਜਾ ਕੇ, ਜੇਲ੍ਹ ਨਹੀਂ ਸੁਧਾਰ ਘਰ ਹੀ ਹੈ, ਉਹ ਵੀ ਸੁਧਰ ਗਿਆ ਹੋਊਗਾ ਕਿ ਮੈਂ ਤਾਂ ਆਪਦੀ ਬੱਚੀ ਨੂੰ ਮਾਰਤਾ ਸੀ, ਪਰ ਉਹ ਬੱਚੀ ਮੇਰੇ ਲਈ ਫਿਰ ਕੀ ਸੋਚ ਰਹੀ ਹੈ।
ਜੀ ਬਿਲਕੁਲ।
ਮੇਰਾ ਇੱਕ ਲਾਸਟ ਸਵਾਲ ਤੁਹਾਨੂੰ ਹੋਊਗਾ ਕਿ ਇਸ ਨੂੰ ਤੁਸੀਂ ਇੱਕ ਪੁਨਰ ਜਨਮ ਕਵਾਂਗੇ ਆਪਾਂ ਵੀ ਪੁਨਰ ਜਨਮ ਹੋਇਆ?
ਹਾਂ ਬਿਲਕੁਲ ਜੀ, ਮੈਂ ਕਹਿੰਦਾ ਜੀ ਬਿਲਕੁਲ। ਜਦੋਂ ਕੋਈ ਚੀਜ਼ ਇਹ ਹੁੰਦੀ ਹੈ ਕਿ ਕਈ ਵਾਰੀ ਕੀ ਹੁੰਦਾ, ਕਿਸੇ ਬੰਦੇ ਨੂੰ ਕੋਈ ਸਾਹਮਣੇ ਸ਼ੂਟ ਕਰਦਾ, ਕਈ ਵਾਰੀ ਕਿਸੇ ਬੰਦੇ ਦੇ ਕਿਤੇ ਆਊਟ ਵੀ ਉਹ ਲੱਗ ਜਾਂਦਾ ਨਾ, ਫਾਇਰ ਗੋਲੀ ਜੋ ਮਾਰੀ ਜਾਂਦੀ ਹੈ, ਤਾਂ ਉਹਦੇ ਨਾਲ ਵੀ ਬੰਦਾ ਮਰ ਜਾਂਦਾ। ਕਈ ਵਾਰੀ ਛਾਤੀ 'ਚ ਲੱਗਣ ਦੇ ਬਾਵਜੂਦ ਬੰਦਾ ਬਚ ਜਾਂਦਾ, ਉਹ ਪੁਨਰ ਜਨਮ ਹੀ ਹੁੰਦਾ। ਕਈ ਵਾਰੀ ਕਹਿੰਦੇ ਬੰਦੇ ਦੇ ਵੈਸੇ ਡੱਕਾ ਚੁੱਭ ਜੇ ਕਿਤੇ ਰਾਤ ਬਰਾਤੇ ਤੇ ਬੰਦਾ ਵਹਿਮ ਨਾਲ ਮਰ ਜਾਂਦਾ ਕਿ ਸੱਪ ਡੰਗ ਮਾਰ ਗਿਆ। ਕਈ ਵਾਰੀ ਸਾਹਮਣੇ ਅੱਖਾਂ ਦੇ ਸੱਪ ਡੰਗ ਮਾਰ ਦਿੰਦਾ ਬੰਦਾ, ਫਿਰ ਵੀ ਬਚ ਜਾਂਦਾ। ਉਹ ਸਾਰੀਆਂ ਚੀਜ਼ਾਂ ਕੁਦਰਤ ਦੀ ਦੇਣ ਹੈ ਜੀ। ਉਹ ਕੁਦਰਤ ਜਿਹੜੀ ਹੈ ਨਾ, ਆਪਾਂ ਜਿਵੇਂ ਸ਼ੁਰੂ 'ਚ ਕਿਹਾ ਕਿ ਮਾਰਨ ਵਾਲੇ ਨਾਲੋਂ ਬਚਾਉਣ ਵਾਲਾ, ਰੱਖਣ ਵਾਲਾ ਹਜ਼ਾਰਾਂ ਗੁਣਾ ਵੱਧ ਬਲਵਾਨ ਹੁੰਦਾ।
ਬਚਾਓ ਵਧੀਆ।
ਤੇ ਉਹ ਚੀਜ਼ਾਂ ਸਾਹਮਣੇ ਆ ਗਈਆਂ ਕਿ ਨਹਿਰ ਦੇ ਵਿੱਚ ਇੱਕ ਵਗਦੇ ਬਹੁਤ ਡੂੰਘੇ ਪਾਣੀ, ਬਹੁਤ ਤੇਜ਼ ਵਹਾਅ ਦੇ ਪਾਣੀ 'ਚ ਸੁੱਟਣ ਦੇ ਬਾਵਜੂਦ ਅੱਜ 3 ਮਹੀਨੇ ਬਾਅਦ ਕੁੜੀ ਸਾਹਮਣੇ ਆ ਗਈ।